ਵਿਚਾਰ Nawan Punjab ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ Pyare Lal Garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਭਲਕੇ ਵੋਟਾਂ ਪੈਣੀਆਂ ਨੇ, ਸਾਰੀਆਂ ਤਿਆਰੀਆਂ ਮੁਕੰਮਲ ਜਿਹੜੀਆਂ ਹੋ ਚੁੱਕੀਆਂ ਨੇ ਤੇ ਪਹਿਲੀ ਜੂਨ ਨੂੰ ਵੋਟਾਂ ਪੈ ਕੇ ਚਾਰ ਨੂੰ ਨਤੀਜੇ ਆਉਣੇ ਆ। ਤੇ ਇਸ ਅਰਸੇ ਦੇ ਵਿੱਚ ਜਿਹੜੀਆਂ ਵੈਸੇ ਤਾਂ ਪਹਿਲਾਂ ਤੋਂ ਜਦੋਂ ਚੋਣਾਂ ਪ੍ਰਕਿਰਿਆ ਸ਼ੁਰੂ ਹੁੰਦੀ ਆ ਵੀ ਲੋਕਾਂ ਦੇ ਆਪਣੇ ਨੁਮਾਇੰਦਿਆਂ ਤੋਂ ਕੀ ਆਸਾਂ ਨੇ, ਕੀ ਉਮੀਦਾਂ ਨੇ, ਕੀ ਜਿਹੜੇ ਸਮਾਜ ਨੂੰ ਦਰਪੇਸ਼ ਮਾਮਲੇ ਨੇ, ਕੀ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਹ ਉਠਾਉਣਗੇ, ਕੀ ਉਹ ਉਹ ਕਾਨੂੰਨ ਘਾੜੇ ਨੇ ਦੇਸ਼ ਦੇ, ਕੀ ਉਹ ਇਹੋ ਜਿਹੇ ਕਾਨੂੰਨ ਬਣਾਉਣਗੇ ਜਾਂ ਜਿਹੜੇ ਬਣ ਗਏ ਗਲਤ ਬਣ ਗਏ ਉਹਨਾਂ ਨੂੰ ਰੱਦ ਕਰਨਗੇ, ਰੱਦ ਕਰਵਾਉਣਗੇ, ਪਰ ਉਹ ਕਿਸ ਕਿਸਮ ਦੀ ਪ੍ਰਤੀਨਿਧਤਾ ਕਰਨਗੇ ਤੇ ਲੋਕਾਂ ਦੀਆਂ ਆਸਾਂ ਉਮੀਦਾਂ ਕੀ ਨੇ? ਡਾਕਟਰ ਸਾਹਿਬ, ਤੁਸੀਂ ਇਸ ਵਿਸ਼ੇ ਤੇ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਸਾਡੇ ਵੋਟਰ ਨੇ ਉਹਨਾਂ ਦੀਆਂ ਕੀ ਉਮੀਦਾਂ ਨੇ, ਕਿਹੜੀਆਂ ਉਮੀਦਾਂ ਨੂੰ ਲੈ ਕੇ ਉਹ ਆਪਣੇ ਜਿਹੜੇ ਲੋਕ ਸਭਾ ਮੈਂਬਰਾਂ ਨੂੰ ਜਿਤਾਉਣਗੇ?
ਦੇਖੋ ਜੰਮੂ ਸਾਹਿਬ, ਵੀ ਸਭ ਤੋਂ ਉੱਚਾ ਸਦਨ ਹੈ ਜਿਹੜਾ ਲੋਕ ਸਭਾ ਸਾਡੇ ਦੇਸ਼ ਦੇ ਵਿੱਚ ਜਮਹੂਰੀਅਤ ਦਾ, ਜਿਹਨੇ ਸਾਡੇ ਦੇਸ਼ ਦੀਆਂ ਨੀਤੀਆਂ ਘੜਨੀਆਂ ਨੇ ਤੇ ਕਾਨੂੰਨ ਬਣਾਉਣੇ ਨੇ।
ਹਾਂਜੀ।
ਦੋ ਮੁੱਖ ਮੁੱਦੇ ਨੇ, ਨੀਤੀ ਤੈਅ ਕਰਨੀ ਤੇ ਕਾਨੂੰਨ ਬਣਾਉਣੇ। ਬਾਕੀ ਐਗਜ਼ੈਕਟਿਵ ਨੇ ਤਾਂ ਕਾਰਜ ਕਰਨੀ, ਲਾਗੂ ਕਰਨੇ ਹੁੰਦੇ ਨੇ। ਉਹ ਜਿਹੜੀ ਨੀਤੀ ਤੈਅ ਕਰਨੀ ਹੈ ਉਹਦੇ ਵਿੱਚ ਸਥਾਨਕ ਪੱਧਰ ਤੋਂ ਲੈ ਕੇ ਸੂਬਾ ਪੱਧਰ, ਦੇਸ਼ ਪੱਧਰ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹ ਨੀਤੀਆਂ ਦਾ ਪ੍ਰਭਾਵ ਪੈਂਦਾ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਜੀਵਨ 'ਚ, ਚਾਹੇ ਉਹ ਸਮਾਜਿਕ ਜੀਵਨ 'ਚ ਪਵੇ, ਚਾਹੇ ਉਹ ਆਰਥਿਕ ਜੀਵਨ 'ਚ ਪਵੇ, ਚਾਹੇ ਸਿਆਸੀ ਜੀਵਨ 'ਚ ਪਵੇ, ਤੇ ਚਾਹੇ ਉਹ ਸਾਡੇ ਸੰਵਿਧਾਨਕ ਅਧਿਕਾਰਾਂ ਦਾ ਪਵੇ, ਤੇ ਚਾਹੇ ਉਹ ਅਸੀਂ ਕਹਿ ਲਈਏ ਸਾਡੇ ਧਾਰਮਿਕ ਜੀਵਨ ਪਵੇ, ਕਿਸੇ ਨਾ ਕਿਸੇ ਰੂਪ 'ਚ ਉਹਦਾ ਪ੍ਰਭਾਵ ਪੈਂਦਾ ਹੈ। ਹੁਣ ਅਸੀਂ ਦੇਖਣਾ ਹੁੰਦਾ ਹੈ ਕਿ ਵੀ ਜਿਹੜਾ ਅਸੀਂ ਲੋਕ ਸਭਾ ਜਦ ਬੰਦਾ ਭੇਜਦੇ ਹਾਂ, ਉਹਨੇ ਕੋਈ ਇਹ ਨਹੀਂ ਹੁੰਦਾ ਵੀ ਉਹਦੀ ਆਪਦੀ ਪਾਰਲੀਮੈਂਟਰੀ ਕਾਂਸਟੀਚੁਐਂਸੀ ਵਾਸਤੇ ਸਭ ਕੁਝ ਕਰਨਾ ਹੁੰਦਾ ਹੈ ਜਾਂ ਉਹਨੇ ਆਪਦੇ ਇਕੱਲੇ ਸੂਬੇ ਵਾਸਤੇ ਕਰਨਾ ਹੁੰਦਾ ਹੈ। ਉਹਨੇ ਪੂਰੇ ਸਾਰੇ ਜਿਹੜੇ ਉਹਦੇ ਕੰਮ ਨੇ ਇਹ ਕੰਮ ਕਰਨਾ। ਜਿਵੇਂ ਅਸੀਂ ਕਹਿੰਦੇ ਕਿ ਕਿਹੜੇ ਕਿਹੜੇ ਕੰਮ ਨੇ, ਮੁੱਖ ਖੇਤਰ ਨੇ ਜਿਹੜੇ ਉਹਦੇ ਕੰਮ ਨੇ, ਉਹਦੇ ਵਿੱਚ ਗਾਹਾਂ ਉਹਦੀ ਇੱਕ ਸੀਮਾ ਰਹਿੰਦੀ ਹੈ ਹਮੇਸ਼ਾ ਹਰੇਕ ਵਿਅਕਤੀ ਦੀ। ਜਿੰਨਾ ਚਿਰ ਉਹ ਆਜ਼ਾਦ ਲੜੇ ਤਾਂ ਉਹਨੂੰ ਉਹਦੇ ਸਮੇਂ ਦੀ ਸੀਮਾ ਉਹਨੂੰ ਪੰਜ ਸੌ ਤਰਤਾਲੀ ਮਿੰਟ ਚੋਂ ਇੱਕ ਮਿੰਟ ਮਿਲਦਾ ਉੱਥੇ ਬੋਲਣ ਦਾ, ਉਹਦੇ ਚੋਂ ਕੀ ਗੱਲ ਕਹਿੰਦਾ। ਤੇ ਇਸੇ ਤਰ੍ਹਾਂ ਹੀ ਜੇ ਉਹ ਕਿਸੇ ਪਾਰਟੀ ਦਾ ਤਾਂ ਪਾਰਟੀ ਨੇ ਉਹਨੂੰ ਬੋਲਣ ਦਾ ਸਮਾਂ ਵੀ ਦੇਣਾ ਕਿ ਨਹੀਂ, ਤੇ ਉਦੋਂ ਅੱਗੇ ਪਾਰਟੀ ਦੀ ਕੀ ਨੀਤੀ ਹੈ ਗੱਲ ਕਰਨ ਦੀ ਉਹ ਹੋਊਗੀ, ਉਹ ਫਿਰ ਉਹ ਦੇਖੇ ਆਪਣੀ ਪਾਰਟੀ 'ਚ ਨੀਤੀ ਘੜਨ 'ਚ ਉਹ ਮਦਦ ਕਰੇ ਤਾਂ ਕਿ ਉੱਥੇ ਉਹ ਗੱਲਾਂ ਕਹੀਆਂ ਜਾਣ। ਇਸ ਤੋਂ ਅੱਗੇ ਇੱਕ ਹੋਰ ਉਹਦੇ ਕੋਲ ਸੰਭਾਵਨਾ ਹੁੰਦੀ ਹੈ ਕਿ ਉਹਨੂੰ ਐਮਪੀ ਲੈਡ ਫੰਡ ਮਿਲਦਾ। ਉਹ ਐਮਪੀ ਲੈਡ ਫੰਡ ਨੂੰ ਆਪਦੇ ਉਹ ਹੁੰਦਾ ਹਲਕੇ ਵਾਸਤੇ, ਉਹ ਬਿਲਕੁਲ ਹੀ ਹਲਕੇ 'ਚ ਲਾਗੂ ਹੁੰਦਾ। ਉਹ ਹਲਕੇ 'ਚ ਐਮਪੀ ਲੈਡ ਫੰਡ ਨੂੰ ਵੰਡਣ ਵਾਸਤੇ ਉਹਦੀ ਵੀ ਕਿਹੜੇ ਨੂੰ ਕਿੰਨਾ ਮਿਲਣਾ, ਕਿਹੜੇ ਪਿੰਡ ਨੂੰ, ਕਿਹੜੇ ਸ਼ਹਿਰ ਨੂੰ, ਉਹਦੇ ਵਾਸਤੇ ਕੀ ਉਹ ਜਮਹੂਰੀ ਪ੍ਰਕਿਰਿਆ ਦੇ ਵਿੱਚ ਖੜਦਾ ਜਾਂ ਉਹ ਆਪਣੇ ਵੀ ਜ਼ਿਲ੍ਹਾ ਪਲੈਨਿੰਗ ਬੋਰਡ ਨੇ ਦੇਣੇ ਹੁੰਦੇ ਨੇ ਵੀ ਜ਼ਿਲ੍ਹਾ ਪਲੈਨਿੰਗ ਬੋਰਡ 'ਚ ਜੋ ਕਰਤਾ ਇਹਨੂੰ ਦੇ ਦਿਓ, ਉਹਨੂੰ ਦੇ ਦਿਓ, ਆਪਦੇ ਚਾਰ ਸਿਫਾਰਸ਼ ਵਾਲੇ ਉਹਨਾਂ ਦੇ ਸਿਫਾਰਸ਼, ਇੱਦਾਂ ਕਰਦਾ। ਇਹ ਉਹਦਾ ਇੱਕ ਹੈਗਾ। ਦੂਜਾ ਉਹਦਾ ਆਪਦੇ ਸਥਾਨਕ ਖੇਤਰ ਦੇ ਵਾਸਤੇ ਤੇ ਸੂਬੇ ਵਾਸਤੇ ਇੱਕ ਹੋਰ ਹੁੰਦਾ ਹੈ ਕਿ ਉਹ ਪ੍ਰਾਈਵੇਟ ਮੈਂਬਰ ਬਿੱਲ ਲਿਜਾ ਸਕਦਾ ਹੈ। ਤੀਜਾ ਉਹ ਕਈ ਜਿਹੜੇ ਜ਼ਿਲ੍ਹੇ ਦੀਆਂ ਜਿਵੇਂ ਗ੍ਰੀਵੈਂਸ ਕਮੇਟੀਆਂ ਵਗੈਰਾ 'ਚ ਕਈ ਵਾਰੀ ਉਹ ਮੈਂਬਰ ਹੁੰਦਾ ਹੈ। ਫਿਰ ਉਹ ਜਿਹੜਾ ਲੋਕ ਸਭਾ ਦਾ ਜਿਹੜਾ ਮੈਂਬਰ ਹੈ ਉਹਨੂੰ ਇੱਕ ਕਨਸਟੀਚੁਐਂਸੀ ਅਲਾਉਂਸ ਮਿਲਦਾ ਹੈ, ਜਿਹਦੇ ਹਿਸਾਬ ਨਾਲ ਉਹਨੇ ਆਪਦੇ ਹਲਕੇ ਦੇ ਵਿੱਚ, ਪਾਰਲੀਮੈਂਟਰੀ ਹਲਕੇ ਦੇ ਵਿੱਚ ਵਾਰ-ਵਾਰ ਮੀਟਿੰਗਾਂ ਕਰਨੀਆਂ, ਜਾਣਾ ਆਉਣਾ, ਉਹਦੇ ਖਰਚੇ ਮਿਲਦੇ ਨੇ, ਦਫ਼ਤਰ ਬਣਾਉਣ ਦਾ ਪੈਸਾ ਮਿਲਦਾ, ਜਾਣ ਆਉਣ ਦਾ ਪੈਸਾ ਮਿਲਦਾ, ਉਹਨੂੰ ਅਟੈਂਡ ਸੈਸ਼ਨ ਅਟੈਂਡ ਕਰਨ ਦੇ ਵੱਖਰੇ ਪੈਸੇ ਮਿਲਦੇ ਨੇ। ਕੀ ਉਹ ਉਹਨੂੰ ਅਟੈਂਡ ਕਰਦਾ? ਕੀ ਲੋਕਾਂ ਦੀਆਂ ਕਨਸਟੀਚੁਐਂਸੀ ਜਾਂਦਾ? ਹੁਣ ਲੋਕ ਸਭਾ 'ਚ ਸਾਰੇ ਦਸ ਪਰਸੈਂਟ ਕੋਰਮ ਰੱਖਿਆ ਹੋਇਆ, ਉਹ ਰੱਖੇ ਇਸ ਕਰਕੇ ਵੀ ਜੇ ਪੰਜ ਸੌ ਤਰਤਾਲੀ ਚੋਂ ਪਚਵੰਜਾ ਬੰਦੇ ਵੀ ਹੋ ਜਾਣ ਤਾਂ ਚਲੋ ਘੱਟੋ ਘੱਟ ਫੈਸਲੇ ਨਾ ਰੋਕਣ। ਹੈਂ, ਤੇ ਉਹ ਕਿਉਂ ਉੱਥੇ ਜਾਂਦਾ ਕਿਉਂ ਨਹੀਂ ਜੇ? ਜਾਂ ਫਿਰ ਕੀ ਉਹ ਆਪਣੀ ਹੱਟੀ ਖੋਲ ਰੱਖਦਾ, ਕੀ ਉਹ ਆਪਣਾ ਵਪਾਰ ਕਰੀ ਜਾਂਦਾ ਹੈ, ਹੈਂ, ਉੱਥੇ ਆਪਦੀ ਕਨਸਟੀਟਿਊਸ਼ਨ ਧਿਆਨ ਹੀ ਨਹੀਂ ਦਿੰਦਾ, ਜਾਂ ਆਪਦਾ ਕੋਈ ਹੋਰ ਕਿੱਤਾ ਮਾਹਰ ਹੈ ਤਾਂ ਕਿੱਤੇ ਦਾ ਕੰਮ ਕਰਦਾ। ਸੋ ਇਹ ਗੱਲਾਂ ਸਾਰੀਆਂ ਦੇਖਣ ਵਾਲੀਆਂ ਹੁੰਦੀਆਂ ਨੇ ਜਦ ਅਸੀਂ ਇਹ ਲੋਕ ਸਭਾ ਨੂੰ ਚੁਣਦੇ ਹਾਂ। ਇਹ ਗੱਲਾਂ ਸਾਨੂੰ ਲੋੜ ਹੈ ਵੀ ਇੱਥੇ ਤਾਂ ਹੋਵੇ। ਹੁਣ ਜਦ ਅਸੀਂ ਇਹ ਦੇਖਦੇ ਹਾਂ ਕਿ ਜਿਹੜਾ ਵੀ ਸਾਡੇ ਨਾਲ ਜਿਹੜਾ ਵੀ ਸਾਡੇ ਨਾਲ ਜਿਹਨੂੰ ਵੀ ਅਸੀਂ ਵੋਟ ਪਾਉਂਦੇ ਹਾਂ, ਜਿਹਨੂੰ ਵੀ ਅਸੀਂ ਚੁਣਦੇ ਹਾਂ, ਤਾਂ ਉਮੀਦ ਅਸੀਂ ਇਹ ਕਰਦੇ ਹਾਂ ਕਿ ਉਸ ਨੂੰ ਇੱਕ ਤਾਂ ਗਿਆਨ ਹੋਵੇ ਮਾੜਾ ਮੋਟਾ ਵੀ ਉੱਥੇ ਕਰਨਾ ਕਿਵੇਂ ਆ ਗੱਲ, ਕਿਹੜੀ ਗੱਲ ਕਰਨੀ ਆ, ਕਿਹੜੀ ਗੱਲ ਨੀਤੀ ਚੰਗੀ ਹੈ। ਨੀਤੀਆਂ ਤੇ ਮਤਭੇਦ ਹੋ ਸਕਦੇ ਨੇ। ਹੁਣ ਉਹ ਨੀਤੀਆਂ ਤੇ ਮਤਭੇਦ ਵਾਸਤੇ ਫਿਰ ਉਹਦੀ ਇੱਕ ਜ਼ਿੰਮੇਵਾਰੀ ਹੈ ਕਿ ਉਹ ਜਿਹੜੀ ਨੀਤੀ, ਕਿਸੇ ਵੀ ਨੀਤੀ ਦੇ ਉੱਤੇ, ਚਾਹੇ ਉਹ ਪਰਿਆਵਰਨ ਦੀ ਨੀਤੀ ਹੈ, ਆਹ ਗਰਮੀ ਇੰਨੀ ਪੈ ਰਹੀ ਹੈ, ਵੀ ਪਰਿਆਵਰਨ ਦੀ ਗੱਲ ਕੀ ਕਰੇ, ਕੀ ਉਹ ਦਰਖਤ ਲਾ ਕੇ ਸਰੂਗਾ, ਕੀ ਉਹ ਪਰਾਲੀ ਸਾੜਨ ਦੀ ਗੱਲ ਹੈ, ਕੀ ਉਹ ਲੋਕਾਂ ਦੇ ਪਲਾਸਟਿਕ ਵਰਤਣ ਕਰਕੇ ਹੋ ਰਿਹਾ ਹੈ, ਕੀ ਉਹ ਪਾਣੀ ਨੂੰ ਅਸੀਂ ਖਰਾਬ ਕਰੀ ਜਾਂਦੇ ਤਾਂ ਹੋ ਰਿਹਾ ਹੈ, ਉਹਦੇ ਜਿਹੜੇ ਕਾਰਨ ਨੇ, ਕੀ ਅਸੀਂ ਜ਼ਿਆਦਾ ਚੀਜ਼ਾਂ ਵਰਤ ਵਰਤ ਕੇ ਸੁੱਟੀ ਜਾਂਦੇ ਹਾਂ, ਵਰਤੋ ਤੇ ਸੁੱਟੋ ਸੱਭਿਆਚਾਰ ਉਹਦੇ ਨਾਲ ਹੋ ਰਿਹਾ। ਉਹ ਜੇ ਉਹਦਾ ਇੱਕ ਵਿਚਾਰ ਹੈ, ਇੱਕ ਤਾਂ ਉਹਦਾ ਅਧਿਐਨ ਕਰੇਗਾ ਵੀ ਇਹ ਕਿਉਂ ਹੋ ਰਿਹਾ, ਦੂਜਾ ਲੋਕਾਂ ਨਾਲ ਚਰਚਾ ਕਰਨੀ। ਪਾਰਟੀਸਪੇਟਿਵ ਡੈਮੋਕ੍ਰੇਸੀ ਦਾ ਮਤਲਬ ਹੀ ਇਹ ਹੈ, ਉਹ ਆਪਦੇ ਹਲਕੇ 'ਚ ਸੈਮੀਨਾਰ ਕਰਕੇ, ਗੋਸ਼ਟੀਆਂ ਕਰਕੇ, ਇਕੱਠ ਕਰਕੇ ਕਰਦਾ ਹੈ ਕਿ ਭਾਈ ਆਹ ਮੁੱਦੇ ਦੇ ਉੱਤੇ ਮੇਰਾ ਆਹ ਹੈਗਾ। ਜਿਵੇਂ ਆਪਾਂ ਮੰਨ ਲਾ ਲਓ ਇਹ ਘੱਗਰ ਦਰਿਆ ਕਿੰਨਿਆਂ ਸੂਬਿਆਂ ਚੋਂ ਨਿਕਲਦਾ, ਅੰਤਰਰਾਜੀ ਸਮੱਸਿਆ, ਉਹਦਾ ਪਾਣੀ ਖਰਾਬ ਹੈ, ਜਾਂ ਸਾਡੇ ਦਰਿਆਵਾਂ ਦਾ ਪਾਣੀ ਖਰਾਬ ਹੈ, ਜਾਂ ਮਾਈਨਿੰਗ ਦੇ ਉੱਤੇ ਕੇਂਦਰ ਦਾ ਹੱਕ ਹੈ। ਜੇ ਅਸੀਂ ਦੇਖੀਏ ਰੂਲ ਕੇਂਦਰ ਨੇ ਕੇਂਦਰ ਨੇ ਈ ਡੀ ਨੇ ਛਾਪੇ ਛੁਪੇ ਵੀ ਮਾਰੇ ਨੇ ਪੰਜਾਬ 'ਚ ਮਾਈਨਿੰਗ ਦੇ। ਤੇ ਮਾਈਨਿੰਗ ਦੇ ਨਾਲ ਸਾਨੂੰ ਕੀ ਫਾਇਦੇ ਕੀ ਨੁਕਸਾਨ ਨੇ, ਉਹਦੇ ਤੇ ਪਾਲਿਸੀ ਕੀ ਕਰੀ ਜਾਵੇ, ਉਹ ਲੋਕਾਂ ਨੂੰ ਜਿਸ ਏਰੀਏ 'ਚ ਮਾਈਨਿੰਗ ਹੁੰਦੀ ਹੈ ਜਾਂ ਜਿਸ ਸੂਬੇ 'ਚ, ਉਹ ਕਿਉਂਕਿ ਏਰੀਏ 'ਚ ਤਾਂ ਜਾ ਹੀ ਸਕਦਾ ਆਪਦੇ ਏਰੀਏ 'ਚ ਤਾਂ ਜੇ ਉਹਦੇ ਮਾਈਨਿੰਗ ਹੋ ਰਹੀ ਹੈ, ਇੱਥੇ ਘੱਗਰ 'ਚ ਬਥੇਰੀ ਹੋ ਰਹੀ ਹੈ, ਜਿਵੇਂ ਇਹਦੇ 'ਚ ਕਈ ਐਮਪੀ ਪੈਂਦੇ ਨੇ, ਕੀ ਉਹ ਲੋਕਾਂ ਨਾਲ ਇਕੱਠੇ ਹੋ ਕੇ ਚਰਚਾ ਕਰਦਾ। ਸੋ ਸਾਡਾ ਪਹਿਲਾ ਕੰਮ ਇਹ ਹੋ ਜਾਂਦਾ ਹੈ ਕਿ ਜਿਹਨੂੰ ਅਸੀਂ ਚੁਣਨਾ ਉਹ ਸਾਡਾ ਹਾਕਮ ਬਣ ਕੇ ਬੈਠੇਗਾ ਜਾਂ ਉਹ ਲੋਕਾਂ ਦੇ ਵਿੱਚ ਜਾ ਕੇ ਗੱਲ ਕਰਕੇ ਜਮਹੂਰੀਅਤ ਨੂੰ ਤਕੜਾ ਕਰੇਗਾ।
ਚਾਹੇ ਉਹ ਮਨਰੇਗਾ ਦੇ ਕਾਰਡ ਬਣਨੇ ਨੇ, ਚਾਹੇ ਉਹ ਕੇਂਦਰ ਦੀਆਂ ਜਾਂ ਸੂਬੇ ਦੀਆਂ ਜਿਹੜੇ ਲਾਭਪਾਤਰੀ ਚੁਣੇ ਜਾਣੇ ਨੇ ਉਹਨਾਂ ਬਾਰੇ ਗੱਲ ਕਰਦੇ ਨੇ ਵੀ ਭਾਈ ਤੁਸੀਂ ਲਾਭਪਾਤਰੀ ਕਿਵੇਂ ਚੁਣੇ ਜਾਂਦੇ, ਚਾਹੇ ਜਿਹੜੇ ਫੰਡ ਕੇਂਦਰ ਤੋਂ ਉਹਨੂੰ ਮਿਲਣੇ ਨੇ ਉਹਨੇ ਵਰਤੇ ਜਾਣੇ ਨੇ ਉਹਦੇ ਬਾਰੇ ਗੱਲ ਕਰਨੀ ਹੈ, ਚਾਹੇ ਜਿਹੜੇ ਫੰਡ ਜ਼ਿਲ੍ਹਾ ਪਲਾਨਿੰਗ ਬੋਰਡ 'ਚ ਵੈਸੇ ਹੋਣੇ ਨੇ ਉਸ ਹਲਕੇ 'ਚ ਕਿਵੇਂ ਲੱਗਣੇ ਨੇ, ਵਿਤਰਨ ਕਿਵੇਂ ਹੋਣਾ ਉਹਦੀ ਗੱਲ ਕਰਨੀ ਹੈ। ਸੋ ਕੀ ਉਹ ਲੋਕਾਂ ਦੀ ਰਾਏ ਲੈਂਦਾ, ਕੀ ਉਹ ਕੋਈ ਗੋਸ਼ਟੀਆਂ ਕਰਦਾ ਜਾਂ ਨਹੀਂ ਕਰਦਾ, ਕਿ ਉਹ ਆਪਣੀ ਮਰਜ਼ੀ ਨਾਲ ਵੀ ਮੈਨੂੰ ਪਤਾ ਸਭ ਕੁਝ ਮੈਂ ਕਹਿਤਾ ਇਸ ਕਰਕੇ ਗਾਹਾਂ ਫਿਰ ਉਹ ਕਹਿ ਚ ਉਹਨੂੰ ਪਤਾ ਹੈ, ਮੰਨਦਾ ਵੀ ਉਹਨੂੰ ਪਤਾ ਹੈ, ਕੀ ਉਹ ਜਿਹੜਾ ਪਤਾ ਉਹ ਨਿਰਪੱਖਤਾ ਨਾਲ ਕਰਦਾ ਜਾਂ ਉਹ ਇਹ ਕਹਿੰਦਾ ਵੀ ਮੇਰੀ ਪਾਰਟੀ ਦੇ ਨੇ, ਇਹ ਮੇਰੇ ਦੋਸਤ ਮਿੱਤਰ ਨੇ, ਇਹ ਮੇਰੇ ਨਾਲ ਸਾਂਝੀਦਾਰ ਨੇ, ਇਸ ਕਰਕੇ ਇਹਦਾ ਕਰ ਦੋ। ਇਹ ਅਗਲਾ ਪਾਰਟ ਹੈ ਉਹੀ। ਤੇ ਇਸ ਤੋਂ ਅੱਗੇ ਜਦ ਅਸੀਂ ਦੇਖਦੇ ਹਾਂ ਉਹ ਇਹ ਹੈ ਕਿ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਨੇ, ਕਿਉਂਕਿ ਉੱਥੇ ਸੰਵਿਧਾਨ ਦੀ ਗੱਲ ਹੁੰਦੀ ਹੈ, ਵੀ ਉਹ ਸੰਵਿਧਾਨਕ ਸੰਸਥਾਵਾਂ ਦੇ ਵਿੱਚ ਜਿਹੜੀ ਉਹਦੀ ਭੂਮਿਕਾ ਲੋਕਾਂ ਦੀ ਪਾਰਟੀਸਪੇਸ਼ਨ ਹੋ ਰਹੀ ਹੈ, ਜਿਵੇਂ ਦੋ ਸੌ ਜਿਹੜੀ ਤਿਹੱਤਰਵੀਂ ਚੌਹੱਤਰਵੀਂ ਅਮੈਂਡਮੈਂਟ ਹੋਈ, ਦੋ ਸੌ ਤਰਤਾਲੀ ਆਰਟੀਕਲ ਦੇ ਤਹਿਤ ਸੰਵਿਧਾਨ ਦੇ ਤਹਿਤ ਗ੍ਰਾਮ ਸਭਾ ਬਣੀ ਹੋਈ ਹੈ। ਗ੍ਰਾਮ ਸਭਾ ਕਿਸੇ ਹੋਰ ਐਕਟ ਨੇ ਨਹੀਂ ਬਣਾਈ। ਵੀ ਉਹ ਗ੍ਰਾਮ ਸਭਾ ਦੇ ਜਿਵੇਂ ਸੰਵਿਧਾਨ ਨੇ ਕਿਹਾ ਹੈ, ਮੈਂਡੇਟ ਦਿੱਤਾ ਹੈ, ਕਿ ਉਹਦੇ ਅਜਲਾਸ ਹੁੰਦੇ ਨੇ ਉੱਦਾਂ, ਕੀ ਗ੍ਰਾਮ ਸਭਾ ਹੀ ਫੈਸਲੇ ਕਰਦੀ ਹੈ? ਕਿਉਂਕਿ ਉਹ ਡੈਮੋਕ੍ਰੇਸੀ ਦਾ ਉੱਤੇ ਸਿਖਰਲਾ ਪਿੱਲਰ ਹੈ ਤੇ ਗ੍ਰਾਮ ਸਭਾ ਜੋ ਥੱਲੇ ਵਾਲਾ ਪਿੱਲਰ ਹੈ। ਇਹ ਦੋ ਜਿਹੜੇ ਨੇ ਇਹਨਾਂ ਦਾ ਸੁਮੇਲ ਕਿਵੇਂ ਹੋਣਾ? ਸੋ ਗ੍ਰਾਮ ਸਭਾ 'ਚ, ਬਲਾਕ ਸੰਮਤੀ 'ਚ, ਜ਼ਿਲ੍ਹਾ ਪ੍ਰੀਸ਼ਦ 'ਚ, ਉਹ ਉਹ ਕੀ ਦੀ ਕੀ ਜਾਂ ਮਿਊਨਿਸਪਲ ਕਾਰਪੋਰੇਸ਼ਨਾਂ ਕਮੇਟੀਆਂ 'ਚ ਕੀ ਭੂਮਿਕਾ ਉਹਦੀ ਬਤੌਰ ਐਮਪੀ, ਜਿੱਥੇ ਉਹ ਵੋਟਰ ਵੀ ਹੈ ਕਈ ਜਗ੍ਹਾ ਤੇ, ਤੇ ਉਸ ਤਰੀਕੇ ਦੇ ਨਾਲ ਉਹ ਕਰਦਾ। ਇਹਨੂੰ ਵੀ ਦੇਖਣਾ ਜ਼ਰੂਰੀ ਹੈ, ਉਹਨੂੰ ਇਹਦੇ ਬਾਰੇ ਪਤਾ ਵੀ ਐਂ ਕਰੀਦਾ ਜਾਂ ਕਿ ਬਈ ਮੈਂ ਮਰਜ਼ੀ ਅਹਮ ਬ੍ਰਹਮਾ ਦੀ ਗੱਲ ਕਰਨ ਲੱਗੇ। ਸੋ ਇਸ ਤੋਂ ਅੱਗੇ ਆਪਾਂ ਜਦ ਕਹਿੰਦੇ ਹਾਂ ਵੀ ਮੈਂ ਹੀ ਸਭ ਕੁਛ ਹਾਂ, ਮੈਂ ਹੀ ਸਰਬ ਗਿਆਤਾ, ਜਦ ਉਹ ਸਰਬ ਗਿਆਤਾ ਆਪਦੇ ਆਪ ਨੂੰ ਸਮਝਣ ਲੱਗ ਜੇ, ਸਰਵ ਸ਼ਕਤੀਮਾਨ ਸਮਝਣ ਲੱਗ ਜੇ, ਫਿਰ ਤਾਂ ਲੋਕਾਂ ਦੀ ਮਾਈਨਸ ਹੋ ਜਾਂਦਾ ਨਾ। ਸੋ ਇਸ ਕਰਕੇ ਇੱਕ ਇਹ, ਇਸ ਤੋਂ ਅੱਗੇ ਇਹ ਅਸੀਂ ਦੇਖਣਾ ਹੁੰਦਾ ਹੈ ਜਿਹੜਾ ਕਿ ਸੂਬੇ ਦਾ ਵੀ ਉਹਨੇ ਕਿ ਕੇਂਦਰ ਚ ਰੂਲ ਬਣਨੇ ਨੇ, ਕੇਂਦਰ ਚ ਪਾਲਿਸੀ ਬਣਨੀ ਹੈ, ਕੀ ਪਾਲਿਸੀ ਇਹੋ ਜਿਹੀ ਬਣਨੀ ਜਾ ਰਹੀ ਹੈ ਦਿਨ ਬ ਦਿਨ ਕਿ ਕੇਂਦਰ ਆਪਦੇ ਕੋਲ ਸਾਰੇ ਹੱਕ ਸੂਬਿਆਂ ਦੇ ਖੋਹੀ ਜਾਂਦਾ, ਸੂਬਿਆਂ ਨੂੰ ਭੁੱਖੇ ਮਾਰ ਰਿਹਾ, ਜਾਂ ਕੀ ਸੂਬਿਆਂ ਦੇ ਵੀ ਹੱਕ ਨੇ, ਜਾਂ ਕੀ ਕਈ ਸੂਬੇ ਨਜਾਇਜ਼ ਹੱਕ ਮੰਗਦੇ ਨੇ ਵੀ ਕਿਉਂਕਿ ਅਸੀਂ ਸੂਬੇ ਹਾਂ ਸਾਨੂੰ ਜ਼ਰੂਰ ਮਿਲਣਾ ਚਾਹੀਦਾ। ਇਹ ਜਿਹੜੀ ਗੱਲ ਹੈ ਇਹਦੇ ਉੱਤੇ ਆਪਦੇ ਸੂਬੇ ਦੇ ਜਿਹੜੇ ਜਿਹੜੇ ਵੀ ਹੱਕ ਸੂਬਾ ਮੰਗਦਾ ਹੈ ਕੇਂਦਰ ਕੋਲੋਂ, ਜਾਂ ਕੇਂਦਰ ਸੂਬੇ ਤੋਂ ਖੋਹਦਾ ਹੈ, ਜਾਂ ਸੰਵਿਧਾਨ 'ਚ ਦਿੱਤੇ ਹੋਏ ਨੇ ਲਾਗੂ ਨਹੀਂ ਹੋ ਰਹੇ, ਉਹਨਾਂ ਦੇ ਪ੍ਰਤੀ ਉਹਦਾ ਕੀ ਰਵੱਈਆ ਹੈ, ਉਹਨਾਂ ਦਾ ਉਹਦਾ ਕੀ ਗਿਆਨ ਹੈ, ਕੀ ਉਹਦਾ ਵਤੀਰਾ ਹੈ ਤੇ ਕਿੰਨਾ ਕੁ ਉਹ ਉਸ ਨੂੰ ਅਮਲ 'ਚ ਲਾਗੂ ਕਰਦਾ ਹੈ। ਤਿੰਨ ਗੱਲਾਂ ਅਸੀਂ ਕਹਿੰਦੇ ਹਾਂ, ਨੌਲੇਜ, ਐਟੀਟਿਊਡ ਐਂਡ ਪ੍ਰੈਕਟਿਸਸ। ਉਹਨੂੰ ਗਿਆਨ ਕਿੰਨਾ ਹੈ, ਉਦੋਂ ਅੱਗੇ ਉਹਦਾ ਵਤੀਰਾ ਕੀ ਉਹਦੇ ਪ੍ਰਤੀ ਵੀ ਯਾਰ ਠੀਕ ਹੈ, ਲਿਖਿਆ ਹੋਇਆ, ਲੈਣਾ ਕੀ ਹੈ, ਐਵੇਂ ਹੀ ਰੌਲਾ ਪਾਉਂਦੇ ਨੇ, ਇਹ ਥੱਲੇ ਵਾਲੇ ਤਾਂ ਕੰਮ ਹੀ ਨਹੀਂ ਕਰਦੇ, ਜੇ ਕਿਤੇ ਇਹਨਾਂ ਨੂੰ ਸਭ ਕੁਝ ਮਿਲ ਗਿਆ ਫਿਰ ਤਾਂ ਜਮਾਂ ਹੀ ਕਹਿਰ ਕਾਫਰੀ ਕਰਨ। ਹੋ ਸਕਦਾ ਵਤੀਰਾ ਉਹਦਾ ਉਲਟ ਹੋਵੇ, ਗਿਆਨ ਉਹਨੂੰ ਹੋਵੇ, ਵਤੀਰਾ ਉਲਟ ਹੋਵੇ, ਫਿਰ ਤਾਂ ਵਤੀਰਾ ਵੀ ਨਹੀਂ ਯਾਰ ਮਿਲਣਾ ਚਾਹੀਦਾ, ਪਰ ਅਮਲ ਉੱਥੇ ਕਰਦਾ ਨਹੀਂ, ਗੱਲ ਹੀ ਨਹੀਂ ਕਰਦਾ ਜਾਂ ਟੁੱਟੀ ਫੁੱਟੀ ਗੱਲ ਕਰਦਾ। ਸੋ ਨੌਲੇਜ, ਐਟੀਟਿਊਡ ਐਂਡ ਪ੍ਰੈਕਟਿਸ, ਗਿਆਨ, ਵਤੀਰਾ ਤੇ ਅਮਲ, ਕੀ ਉਹ ਸੂਬੇ ਦੇ ਜ਼ਿਲ੍ਹੇ ਦੇ ਸਮੱਸਿਆਵਾਂ ਬਾਰੇ ਜਿਹੜੀਆਂ ਲੋਕ ਸਭਾ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਕਾਨੂੰਨ ਬਣਾਉਣ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਜਮਹੂਰੀਅਤ ਨਾਲ ਜੁੜੀਆਂ ਹੋਈਆਂ ਨੇ, ਕੀ ਉਹਨਾਂ ਬਾਰੇ ਗੱਲ ਕਰਦਾ, ਕਰਨ ਦਾ ਕੋਈ ਰਵੱਈਆ ਹੈਗਾ ਉਹਦਾ, ਕੀ ਉਹ ਕਰਕੇ ਕੋਈ ਅਮਲ 'ਚ ਵੀ ਕਰਦਾ? ਇਹ ਜਿਹੜੀਆਂ ਗੱਲਾਂ ਨੇ ਇਹਨੂੰ ਵੀ ਦੇਖਣਾ ਜ਼ਰੂਰੀ ਹੈ। ਫਿਰ ਇਸ ਤੋਂ ਅੱਗੇ ਸਾਡੀਆਂ ਕੁਝ ਰਾਸ਼ਟਰੀ ਕਦਰਾਂ ਕੀਮਤਾਂ ਨੇ, ਸਾਡੀ ਆਜ਼ਾਦੀ ਦੀ ਲੜਾਈ 'ਚ ਅਸੀਂ ਉਹ ਲਈਆਂ ਨੇ। ਉਹ ਰਾਸ਼ਟਰੀ ਕਦਰਾਂ ਕੀਮਤਾਂ ਦੇ ਵਿੱਚ ਵੱਡੀ ਕਦਰ ਸਾਡੀ ਹੈਗੀ ਹੈ ਕਿ ਅਸੀਂ ਭਾਈਚਾਰਾ, ਅਸੀਂ ਵਿਤਕਰਾ ਨਹੀਂ ਕਰਦੇ ਇਨਸਾਨ ਦਾ ਇਨਸਾਨ ਨਾਲ, ਕਿਸੇ ਜਾਤ, ਧਰਮ, ਬੋਲੀ, ਪਹਿਰਾਵਾ, ਇਹਦੇ ਨਾਂ ਤੇ, ਖਿੱਤਾ, ਪੜ੍ਹਿਆ ਅਨਪੜ੍ਹ, ਇਹਦੇ ਨਾਂ ਤੇ ਅਸੀਂ, ਕਿਉਂਕਿ ਵੋਟਾਂ ਪੈਂਦੀ, ਹਰੇਕ ਬੰਦਾ ਵੋਟ ਪਾ ਸਕਦਾ, ਹਰੇਕ ਬੰਦੇ ਨੂੰ ਜਿਹੜਾ ਬਾਲਗ ਹੈ ਅਠਾਰਾਂ ਸਾਲ ਦਾ, ਉਹਨੂੰ ਵੋਟ ਪਾਉਣ ਦਾ ਹੱਕ ਤਾਂ ਹੀ ਮਿਲਿਆ। ਸੋ ਕੀ ਉੱਥੇ ਉਹ ਕੋਈ ਵਿਤਕਰੇ ਵਾਲੀਆਂ ਗੱਲਾਂ ਕਰਦਾ ਜਾਂ ਲੋਕਾਂ ਨੂੰ ਏਕੇ ਵਾਲੀਆਂ ਗੱਲਾਂ ਕਰਦਾ, ਨਾ ਭਾਈ ਮਿਲ ਕੇ ਰਹੋ, ਪਿਆਰ ਨਾਲ ਰਹੋ।
ਡਾਕਟਰ ਸਾਹਿਬ ਡਾਕਟਰ ਸਾਹਿਬ ਇਹਨੂੰ ਇੱਕ ਹਟ ਕੇ ਸਵਾਲ ਹੈ, ਕੱਲ੍ਹ ਨੂੰ ਵੋਟਾਂ ਪੈਣੀਆਂ ਤਾਂ ਵੋਟਾਂ ਪੈਣ ਸਮੇਂ ਜਿਹੜੇ ਉਮੀਦਵਾਰ ਆ, ਜਿਹੜੇ ਉਹਨਾਂ ਦੇ ਹਮਾਇਤੀ ਆ, ਉਹ ਕੀ ਇਹਤਿਆਤ ਵਰਤਣ ਤਾਂ ਕਿ ਵੋਟਾਂ ਦੇ ਵਿੱਚ ਕੋਈ ਗੜਬੜੀ ਨਾ ਹੋ ਸਕੇ?
ਹਾਂਜੀ, ਹਾਂ
ਜਿਵੇਂ ਕਈ ਥਾਵਾਂ ਤੋਂ ਆਉਂਦਾ ਵੀ ਵੋਟਾਂ ਇੰਨੀਆਂ ਪਈਆਂ, ਇੰਨੀਆਂ ਬਾਅਦ ਦੇ ਵਿੱਚ ਵੱਧ ਗਈਆਂ। ਤੁਸੀਂ ਕੀ ਸਮਝਦੇ ਹੋ ਵੀ ਕੀ ਉਹਨਾਂ ਨੂੰ ਕਦਮ ਚੁੱਕਣੇ ਚਾਹੀਦੇ?
ਬਿਲਕੁਲ ਠੀਕ ਹੈ। ਭਾਵੇਂ ਮੈਂ ਥੋੜ੍ਹੇ ਜਿਹੇ ਪੰਜ ਕੁ ਮਿੰਟਾਂ 'ਚ ਹੀ ਇਹ ਗੱਲ ਦੱਸ ਦਾਂਗਾ ਕਿਉਂਕਿ ਲੰਬਾ ਹੋ ਰਿਹਾ। ਸੋ ਪਹਿਲਾਂ ਤਾਂ ਉਹਨਾਂ ਤੋਂ ਆਸ ਕੀ ਹੈ, ਇਹ ਸਾਰਿਆਂ ਨੂੰ ਕੰਮ ਕਰਨਾ, ਅੱਗੇ ਵੀ ਕਹਿੰਦੇ ਧੀਏ ਨੀ ਤੂੰ ਗੱਲ ਕਰ, ਨੂੰਹੇ ਨੀ ਤੂੰ ਕੰਨ ਕਰ, ਇਹ ਸਾਰੀਆਂ ਪਾਰਟੀਆਂ ਵਾਸਤੇ ਗੱਲ ਹੈ, ਇਹ ਕੋਈ ਇੱਕ ਵਿਅਕਤੀ, ਇੱਕ ਖਿੱਤੇ ਜਾਂ ਉਸ ਵਾਸਤੇ ਨਹੀਂ। ਦੂਜਾ ਹੈਗਾ ਵੀ ਹੁਣ ਸ਼ੰਕਾ ਪੈਦਾ ਹੋ ਗਈ ਕਿ ਦੋ ਦੋ ਤਿੰਨ ਤਿੰਨ ਵਾਰੀ ਅੰਕੜੇ ਈ ਸੀ ਵਰਤ election commission of India, ਭਾਰਤੀ ਚੋਣ ਕਮਿਸ਼ਨ, ਜਿਸ ਦਿਨ ਵੋਟਾਂ ਪੈਂਦੀਆਂ ਨੇ ਉਹਦੇ ਖਤਮ ਹੋਏ ਤੋਂ ਪੌਣੇ ਅੱਠ ਵਜੇ ਪਹਿਲਾਂ ਅੰਕੜੇ ਪਾਉਂਦਾ, ਫੇਰ ਪੌਣੇ ਗਿਆਰਾਂ ਵਜੇ ਪਾਉਂਦਾ, ਫਿਰ ਦੋ ਤਿੰਨ ਦਿਨਾਂ ਬਾਅਦ ਪਾਉਂਦਾ। ਪਹਿਲੇ ਫੇਜ਼ ਦੇ ਤਾਂ ਪਾਈ ਗਿਆਰਾਂ ਦਿਨਾਂ ਬਾਅਦ ਸੀਗੇ, ਉਹ ਵੀ ਰੌਲਾ ਰੌਲਾ ਪੈਣ ਤੇ ਉਹਦੇ ਉੱਤੇ ਲੋਕਾਂ ਨੂੰ ਸ਼ੰਕੇ ਪੈ ਗਏ, ਉਹ ਅੰਕੜੇ ਬਦਲਦੇ ਰਹਿੰਦੇ ਨੇ। ਉੜੀਸਾ ਦੇ ਵਿੱਚ ਸੱਠ ਪਰਸੈਂਟ VOTING ਸੀ ਦੱਸੀ ਗਈ ਸੀ ਪੌਣੇ ਅੱਠ ਵਜੇ ਤੇ ਪੰਜਵੇਂ ਫੇਜ਼ ਦੀ, ਤੇ ਫਿਰ ਜਦ ਪੌਣੇ ਗਿਆਰਾਂ ਵਜੇ ਪਾਏ ਉਹ ਛਿਆਹਠ ਕੇ ਸਤਾਹਠ ਹੋ ਗਈ, ਤੇ ਜਦ ਦੂਜੇ ਦਿਨ ਬਾਈ ਤਰੀਕ ਨੂੰ ਪਾਈ ਵੀਹ ਦੀ ਬਜਾਏ, ਉਦੋਂ ਕਹਿੰਦੇ ਇਹ ਹੁਣ ਤਿਹੱਤਰ ਪਰਸੈਂਟ ਹੋ ਗਈ। ਤੇਰਾਂ ਪਰਸੈਂਟ ਦਾ ਵਾਧਾ ਜਿਹੜਾ ਇਹ ਸਵਾਲ ਖੜੇ ਕਰਦਾ। ਸੋ ਇਹਦਾ ਇੱਕ ਤਰੀਕਾ ਹੈ, ਉਹ ਸੁਪਰੀਮ ਕੋਰਟ 'ਚ ਵੀ ਕੇਸ ਹਾਰ ਗਏ, ਸਭ ਕੁਝ ਹੋ ਗਿਆ, ਸੁਪਰੀਮ ਕੋਰਟ ਨੇ ਕਹਿਤਾ ਅਸੀਂ ਤਾਂ ਚੋਣਾਂ ਤੋਂ ਬਾਅਦ ਸੁਣਾਂਗੇ। ਸਤਾਰਾਂ ਸੀ ਫਾਰਮ ਕਹਿੰਦੇ ਅਸੀਂ ਅਪਲੋਡ ਨਹੀਂ ਕਰ ਸਕਦੇ। ਸਤਾਰਾਂ ਸੀ ਫਾਰਮ ਦਾ ਇੱਕ ਸਤਾਰਾਂ ਸੀ ਫਾਰਮ ਹੈ, ਇੱਕ ਸਤਾਰਾਂ ਏ ਹੈ। ਮੈਂ ਇਹਦੇ ਉੱਤੇ ਜਿਹੜੇ ਜਿਹੜੇ ਸਾਡੇ ਚੋਣ ਏਜੰਟ ਨੇ, ਜਿਹੜੀਆਂ ਪਾਰਟੀਆਂ ਨੇ ਸਾਰੀਆਂ, ਉਹਨਾਂ ਦੇ ਆਪਦੇ ਚੋਣ ਏਜੰਟ ਨੇ ਤੇ ਉਹਨਾਂ ਦੇ ਗਿਣਤੀ ਦੇ ਏਜੰਟ ਨੇ, ਆਹ ਤਿੰਨ ਚੀਜ਼ਾਂ ਨੇ। ਉਹਨਾਂ ਸਾਰਿਆਂ ਵਾਸਤੇ ਚੋਣ ਕਮਿਸ਼ਨ ਨੇ ਕਿਤਾਬਾਂ ਬਣਾਈਆਂ ਹੋਈਆਂ ਨੇ ਸੇਧ ਦੇਣ ਵਾਸਤੇ ਵੀ ਤੁਸੀਂ ਕੀ ਕਰਨਾ, ਕਿਵੇਂ ਕਰਨਾ, ਕੀ ਤੁਹਾਡੇ ਹੱਕ ਨੇ।
ਉਹਦੇ ਵਿੱਚ ਜਿਹੜਾ ਚੋਣ ਏਜੰਟਾਂ, ਚੋਣ ਪਾਰਟੀਆਂ, ਚੋਣ ਅਧਿਕਾਰੀ, ਜ਼ਿਲ੍ਹਾ ਚੋਣ ਅਧਿਕਾਰੀ ਤੇ ਆਪਣੇ ਜਿਹੜੇ ਹੈਗੇ ਨੇ ਗਿਣਤੀ ਦੇ ਏਜੰਟਾਂ ਬਾਰੇ ਕਿਤਾਬਚਿਆਂ 'ਚ ਇੱਕ ਗੱਲ ਵੱਡੀ ਹੈ, ਉਹ ਕੀ ਹੈ ਕਿ ਜਦ ਪੋਲਿੰਗ ਬੂਥ ਸ਼ੁਰੂ ਹੋਣਾ, ਵੋਟਾਂ ਸ਼ੁਰੂ ਹੋਣੀਆਂ ਨੇ, ਉਦੋਂ ਇੱਕ ਤਾਂ ਈ ਵੀ ਐਮ ਦੇ ਵਿੱਚ ਟੈਸਟ ਕਰੀਆਂ ਜਾਂਦੀਆਂ, ਟੈਸਟ ਵੋਟ ਕਹਿੰਦੇ ਨੇ ਉਹਨੂੰ, ਵੀ ਕਿੰਨੀਆਂ ਟੈਸਟ ਵੀ ਈ ਵੀ ਐਮ ਠੀਕ ਚੱਲਦੀ ਹੈ, ਜਿਹਨੂੰ ਵੋਟ ਪਾਉਣੀ ਉਹ ਨਹੀਂ ਜਾਂਦੀ ਹੈ, ਉਹਦੀ ਗਿਣਤੀ ਦੇਖ ਕੇ ਵੀ ਇੰਨੀਆਂ ਪਾਈਆਂ ਨੇ ਜੀ, ਇੰਨੀਆਂ ਇਸ ਪਾਰਟੀ ਨੇ ਪਾਈਆਂ ਸੀ, ਇੰਨੀਆਂ ਇਸ ਨੂੰ, ਇੰਨੀਆਂ ਇਸ ਨੂੰ, ਇੰਨੀਆਂ ਇਸ ਨੂੰ। ਉਹ ਫਾਰਮ ਤੇ ਬਾਕਾਇਦਾ ਲੌਗ ਬੁੱਕ ਟਾਈਪ ਸਾਈਨ ਹੁੰਦੇ ਨੇ, ਉਹ ਸਿਰਫ ਉਸੇ ਫਾਰਮ ਤੇ ਸਾਈਨ ਕਰਨ, ਜਿੰਨੀਆਂ ਵੋਟਾਂ ਜੇ ਠੀਕ ਪਈ ਹੈ ਈ ਵੀ ਐਮ ਠੀਕ ਚੱਲਦੀ ਉੱਤੇ ਸਾਈਨ ਕਰਨ। ਬਾਕੀ ਇੱਕ ਸਤਾਰਾਂ ਏ ਫਾਰਮ ਹੁੰਦਾ, ਇੱਕ ਸਤਾਰਾਂ ਸੀ ਹੁੰਦਾ, ਹੋਰ ਕਈ ਕਾਗਜ਼ ਹੁੰਦੇ ਨੇ। ਜਿੰਨਾ ਚਿਰ ਉਹ ਕਾਗਜ਼ ਨੂੰ ਕੰਪਲੀਟ ਨਹੀਂ ਹੁੰਦਾ ਓਨਾ ਚਿਰ ਤੇ ਸਾਈਨ ਨਾ ਕਰਨ, ਪੂਰੇ ਫਾਰਮ ਤੇ ਸਾਈਨ ਨਾ ਕਰਨ। ਜਾਂ ਵੀ ਕਈ ਫਾਰਮ ਲੱਗਣੇ ਸਤਾਰਾਂ ਏ ਇੱਕ ਫਾਰਮ ਨਹੀਂ, ਉਹ ਕੋਈ ਲੰਬੇ ਲੰਬੇ ਫਾਰਮ ਹੋ ਜਾਂਦੇ ਨੇ। ਉਹ ਕਹਿੰਦੇ ਚਲੋ ਲਾਸਟ ਤੇ ਸਾਈਨ ਕਰ ਦਿਓ ਯਾਰ, ਬਾਅਦ ਚ ਟਾਈਮ ਲੱਗਦਾ, ਕਿਉਂਕਿ ਪੋਲਿੰਗ ਏਜੰਟ ਬੜੇ ਬੈਠੇ ਹੋਣੇ ਨੇ ਉੱਥੇ, ਸਭ ਦੇ ਸਾਈਨ ਹੋਣੇ ਨੇ। ਸਤਾਰਾਂ ਈ ਸਤਾਰਾਂ ਏ ਫਾਰਮ ਕੀ ਹੈ? ਸਤਾਰਾਂ ਏ ਫਾਰਮ ਦੇ ਵਾਸਤੇ ਸਾਰੀਆਂ ਪਾਰਟੀਆਂ ਆਪਦੇ ਏਜੰਟਾਂ ਨੂੰ, ਪੋਲਿੰਗ ਏਜੰਟਾਂ ਨੂੰ ਇਹ ਕਹਿਣ ਵੀ ਉਹਦੇ ਉੱਤੇ ਹਰ ਵਕਤ ਜਿਹੜਾ ਬੰਦਾ ਆਉਂਦਾ ਉਹਦਾ ਨਾਮ ਭਰਿਆ ਜਾਣਾ। ਜਿਵੇਂ ਤੁਸੀਂ ਪਹਿਲਾਂ ਗਏ, ਤੁਹਾਡਾ ਨਾਮ ਇੱਕ ਨੰਬਰ ਤੇ ਆ ਜਾਣਾ, ਵੋਟਰ ਸੂਚੀ ਜਿੱਥੇ ਮਰਜ਼ੀ ਹੋਵੇ, ਉਹ ਉੱਥੇ ਦੇਖ ਕੇ ਟਿਕ ਕਰ ਲੈਣਗੇ ਵੀ ਹਾਂ ਇਹ ਬਲਵਿੰਦਰ ਸਿੰਘ ਜੰਮੂ, ਮੈਂ ਮੈਂ ਤੁਹਾਡੇ ਤੋਂ ਬਾਅਦ ਚ ਮੇਰਾ ਨਾਮ ਦੋ ਨੰਬਰ 'ਚ ਆਉਣਾ। ਉੱਥੇ ਹਰੇਕ ਵੋਟਰ ਜਿਹੜਾ ਉੱਥੇ ਜਾ ਗਿਆ, ਵਗ ਗਿਆ, ਜਿਹਨੂੰ ਸਿਆਹੀ ਲਾਉਣੀ ਆ ਉਂਗਲ ਨੂੰ, ਉਹਦਾ ਨਾਮ ਉੱਥੇ ਲਿਖਿਆ ਜਾਣਾ ਸੀਰੀਅਲ ਨੰਬਰ 'ਚ। ਸੋ ਇਸ ਕਰਕੇ ਤੁਸੀਂ ਜਿਸ ਵੇਲੇ ਮਰਜ਼ੀ ਪੁੱਛੋ ਵੀ ਦੋ ਵਜੇ ਤੱਕ ਹੁਣ ਕਿੰਨੀ ਵੋਟ ਪਈ ਹੈ ਜੀ, ਸਾਢੇ ਨੌ ਵਜੇ ਤੱਕ ਕਿੰਨੀ ਪਈ ਹੈ ਜੀ, ਇੱਕ ਵਜੇ ਤੱਕ ਕਿੰਨੀ ਪਈ ਹੈ, ਕਿਉਂਕਿ ਉੱਥੇ ਫਾਰਮ ਲਗਾਤਾਰ ਭਰਿਆ ਜਾ ਰਿਹਾ ਨਾ, ਵੋਟਰ ਇੱਕ ਇੱਕ ਅੰਦਰ ਜਾ ਰਿਹਾ। ਇੱਕ ਤਾਂ ਇਹ ਉਹ ਸਤਾਰਾਂ ਏ ਦੇ ਉੱਤੇ ਆਖਰਕਾਰ ਜੇ ਸਾਰੀਆਂ ਵੋਟਾਂ ਪੈ ਗਈਆਂ, ਸਾਰੀਆਂ ਵੋਟਾਂ ਪੀਣ ਦਾ ਮਤਲਬ ਉਹਨੂੰ ਕਹਿੰਦੇ ਕਲੋਜ਼ਿੰਗ, ਬੰਦ ਕਰਨੀਆਂ ਵੋਟਾਂ। ਬੰਦ ਕਦ ਹੁੰਦੀਆਂ ਨੇ? ਫਰਜ਼ ਕਰੋ ਪੰਜ ਵਜੇ ਤੱਕ ਟਾਈਮ ਹੈ, ਛੇ ਵਜੇ ਤੱਕ ਟਾਈਮ ਹੈ, ਜਿਹੜਾ ਵੀ ਵੋਟਾਂ ਦਾ ਟਾਈਮ ਹੈ ਉਹ ਤੋਂ ਬਾਅਦ ਜਿੰਨੇ ਬੰਦੇ ਉਸ ਵਕਤ ਜਿੰਨੇ ਬੰਦੇ ਲਾਈਨ 'ਚ ਖੜੇ ਉਹਨਾਂ ਦੀ ਸਭ ਦੀ ਵੋਟ ਪਵਾਉਣੀ ਹੈ, ਚਾਹੇ ਜਿੰਨਾ ਮਰਜ਼ੀ ਟਾਈਮ ਲੱਗ ਜਾਏ। ਉਹ ਲਾਈਨ ਦੇ ਉੱਤੇ ਇੱਕ ਤਾਂ ਧਿਆਨ ਰੱਖਣ ਉਹਨਾਂ ਦੇ ਪੋਲਿੰਗ ਏਜੰਟ ਜਾਂ ਪਾਰਟੀਆਂ ਵੀ ਉਹ ਲਾਈਨ 'ਚ ਹੋਰ ਤਾਂ ਨਹੀਂ ਬੰਦੇ ਆ ਕੇ ਸ਼ਾਮਲ ਹੋ ਰਹੇ, ਉੱਥੇ ਬੰਦ ਕਰਨੀ ਹੁੰਦੀ ਉਹ ਲਾਈਨ, ਰਸਤਾ ਬੰਦ ਕਰਨਾ ਹੁੰਦਾ। ਦੂਜਾ ਉਹਦੇ 'ਚ ਜਾ ਵਾਪਸ ਸਕਦਾ, ਬਿਨਾਂ ਵੋਟ ਪਾਏ ਜਾ ਸਕਦਾ, ਉਹਨੂੰ ਨਹੀਂ ਰੋਕਣਾ ਵੀ ਤੂੰ ਕਿਉਂ ਜਾ ਰਿਹਾ। ਲਾਈਨ 'ਚ ਜਿਹੜਾ ਖੜੋ ਕਹਿੰਦਾ ਜੀ ਮੈਂ ਲੇਟ ਹੋ ਰਿਹਾ, ਮੈਂ ਨਹੀਂ ਪਾਉਂਦਾ ਵੋਟ, ਮੈਂ ਚੱਲਿਆ, ਠੀਕ ਹੋ ਗਿਆ।
ਜੀ
ਇਹ ਇੱਕ ਤਾਂ ਧਿਆਨ ਰੱਖਣਾ ਕਿ ਉਹ ਰਸਤਾ ਬੰਦ ਕਰਤਾ, ਇਹ ਤਾਂ ਨਹੀਂ ਵੀ ਹੋਰ ਲਿਆ ਲੈ ਕੇ ਖੜਾਈ ਜਾਓ। ਦੂਜਾ ਉਹ ਜਦ ਵੋਟ ਪੂਰੀ ਹੋ ਗਈ ਉਹਨੂੰ ਕਹਿੰਦੇ close of vote. Close of vote ਤੇ ਸਤਾਰਾਂ ਏ ਫਾਰਮ ਦੇ ਥੱਲੇ ਇੱਕ ਲੀਕ ਲਾਉਣੀ ਆ ਪੂਰੀ, ਜਿਵੇਂ ਆਪਾਂ ਕੋਈ ਲਿਖ ਕੇ ਲਾਈਨ ਨਹੀਂ ਲਾ ਦਿੰਦੇ ਵੀ ਤਾਂ ਕਿ ਅੱਗੇ ਨਾ ਹੋਵੇ ਕੋਈ, ਉਹ ਲੀਕ ਲਾ ਕੇ ਪੋਲਿੰਗ ਏਜੰਟਾਂ ਦੇ ਸਾਈਨ ਹੋਣੇ ਨੇ ਸਾਰਿਆਂ ਦੇ ਉਹਦੇ ਉੱਤੇ, ਪ੍ਰੀਜ਼ਾਈਡਿੰਗ ਅਫਸਰ ਦੇ ਵੀ ਹੋਣੇ ਨੇ।
ਜੀ
ਉਹ ਸਾਈਨ ਉਦੋਂ ਕਰਨ ਜਦੋਂ ਲੀਕ ਲਾਤੀ, ਉਹਦੇ ਚ ਗਿਣਤੀ ਦੇਖ ਲਈ ਵੀ ਕਿੰਨੀਆਂ ਵੋਟਾਂ ਪਈਆਂ ਨੇ।
ਹੁਣ ਉਹਦੇ ਜਿੰਨੀਆਂ ਵੋਟਾਂ ਨੇ, ਉਹ ਵੋਟਾਂ ਕਿਹੜੀਆਂ ਨੇ? ਜਿੰਨਿਆਂ ਨੇ ਆ ਕੇ ਸਿਆਹੀ ਲਵਾ ਲਈ, ਉਹ ਸਾਰੀਆਂ ਵੋਟਾਂ ਉਹਦੇ ਚ ਲਿਖੀਆਂ ਗਈਆਂ। ਪਰ ਜਿਹੜੀਆਂ ਈ ਵੀ ਐਮ 'ਚ ਪਹਿਲਾਂ ਵੋਟਾਂ ਪਈਆਂ, ਟੈਸਟ ਵੋਟਾਂ, ਉਹ ਨਹੀਂ ਉਹਦੇ 'ਚ ਆਈਆਂ ਹੋਈਆਂ। ਜਿਹੜੇ ਉਹਦੇ 'ਚ ਆਏ ਨੇ, ਕਈ ਬੰਦੇ ਐਸੇ ਨੇ ਸਿਆਹੀ ਲਵਾ ਲੈਂਦੇ, ਪਿੱਛੋਂ ਕਹਿੰਦੇ ਮੈਂ ਨਹੀਂ ਵੋਟ ਪਾਉਂਦਾ ਜੀ। ਉਹਦਾ ਵੱਖਰਾ ਮੂੰਹ ਤਿਆਰ ਕਰਿਆ ਜਾਂਦਾ ਰਿਕਾਰਡ, ਪਰ ਗਿਣਤੀ ਤਾਂ ਹੋ ਗਈ ਨਾ ਵੀ ਉਹਨੇ ਇੱਥੇ ਗਿਣਤੀ ਹੋਈ ਹੋਈ ਆ, ਈ ਵੀ ਐਮ 'ਚ ਵੋਟ ਗਈ ਨਹੀਂ। ਇੱਕ ਜਿਹੜਾ ਹੈਗਾ ਕਈ ਵਾਰ ਸਿਆਹੀ ਲਾ ਦਿੰਦੇ, ਉਦੋਂ ਬਾਅਦ ਰੌਲਾ ਪੈ ਜਾਂਦਾ ਵੀ ਇਹ ਤੇਰਾ ਤਾਂ ਸ਼ਨਾਖਤੀ ਕਾਰਡ ਠੀਕ ਨਹੀਂ, ਉਹਦੀ ਵੋਟ ਚੋਣ ਅਮਲਾ ਨਹੀਂ ਪੈਣ ਦਿੰਦਾ ਜਾਂ ਚੋਣ ਏਜੰਟ ਦੇ ਰੌਲਾ ਪਾਉਣ ਤੇ, ਕਹਿਣ ਤੇ, ਇਤਰਾਜ਼ ਉਠਾਉਣ ਤੇ, ਰੌਲਾ ਨਹੀਂ ਮੈਂ ਕਹਾਂਗਾ, ਇਤਰਾਜ਼ ਉਠਾਉਣ ਤੇ। ਉਹ ਜਿਹੜੀਆਂ ਵੋਟਾਂ ਨੇ ਉਹਦਾ ਵੀ ਇੱਕ ਫਾਰਮ ਬਣਦਾ। ਉਹ ਸਾਰੀ ਵੋਟ ਜਿਹੜੀ ਦੇਖਣੀ ਆ ਪਈ ਕਿੰਨੀ ਪਈ ਵੋਟ। ਹੁਣ ਜਿਹੜੀ ਮਸ਼ੀਨ ਆ ਜਦ ਬੰਦ ਹੋਣੀ ਹੈ, ਉਹ 'ਚ ਵੋਟਾਂ ਕਿੰਨੀਆਂ ਆਉਣੀਆਂ ਚਾਹੀਦੀਆਂ ਨੇ? ਸਤਾਰਾਂ ਇਹ 'ਚ ਜਿੰਨੇ ਭਰੇ ਹੋਏ, ਫਰਜ਼ ਕਰੋ ਸੱਤ ਸੌ ਇੱਕ ਭਰਿਆ ਹੋਇਆ, ਉਹਦੇ ਵਿੱਚੋਂ ਘਟਾ ਦਿਓ, ਉਹਦੇ ਵਿੱਚ ਪਾ ਦਿਓ ਜਿਹੜੀਆਂ ਟੈਸਟ ਵੋਟਾਂ ਪਾਈਆਂ। ਫਰਜ਼ ਕਰੋ ਪੰਜਾਹ ਟੈਸਟ ਵੋਟਾਂ ਪਾਈਆਂ ਸੀ ਪਹਿਲਾਂ, ਉਹ ਤਾਂ ਕੋਈ ਵੋਟ ਨਹੀਂ ਨਾ ਕਿਸੇ ਦੀ, ਠੀਕ ਹੋ ਗਿਆ। ਉਹ ਪੰਜਾਹ ਵੋਟਾਂ ਪਾ ਕੇ ਸੱਤ ਸੌ ਇਕਵੰਜਾ ਹੋ ਗਈਆਂ। ਸੱਤ ਸੌ ਇਕਵੰਜਾ ਚੋਂ ਜਿਨ੍ਹਾਂ ਨੇ ਵੋਟ ਨਹੀਂ ਪਾਈ ਜਾਂ ਜਿਨ੍ਹਾਂ ਨੂੰ ਪਾਉਣ ਨਹੀਂ ਦਿੱਤੀ, ਉਹਨਾਂ ਦੋਹਾਂ ਦਾ ਜੋੜ ਹੋਰ ਘਟਾ ਦਿਓ, ਉਹ ਜੋੜ ਇੱਕ ਹੋਰ ਫਾਰਮ 'ਚ ਭਰਿਆ ਜਾਊਗਾ, ਉਹਦਾ ਨਾਂ ਹੈ ਸਤਾਰਾਂ ਸੀ। ਉਹ ਜਿਹੜਾ ਮਸ਼ੀਨ ਦੇ ਉੱਤੇ ਬਟਨ ਚ ਆਉਣਾ ਹੈ, ਉਹ ਓਨਾ ਆਉਣਾ ਹੈ ਜਿੰਨੀਆਂ ਮਸ਼ੀਨ 'ਚ ਵੋਟਾਂ ਪਈਆਂ ਨੇ। ਮਸ਼ੀਨ 'ਚ ਜਿੰਨੀਆਂ ਪਈਆਂ ਨੇ ਉਨੀਆਂ ਸਤਾਰਾਂ ਸੀ 'ਚ ਪਈਆਂ ਨੇ, ਪਰ ਸਤਾਰਾਂ ਸੀ 'ਚ ਵੋਟਾਂ ਮੈਂ ਚਾਰ ਗੱਲਾਂ ਜਿਹੜੀਆਂ ਦਿੱਤੀਆਂ ਨੇ, ਜਿਹੜੀਆਂ ਟੈਸਟ ਵੋਟਾਂ ਪਈਆਂ ਤੇ ਮਾਈਨਸ ਜਿਹੜੀਆਂ ਵੋਟਾਂ ਬੰਦੇ ਨੇ ਸਿਆਹੀ ਲਵਾ ਲਈ, ਪਵਾਈਆਂ ਨਹੀਂ, ਪਾਈ ਨਹੀਂ, ਚਾਹੇ ਆਪ ਨਹੀਂ ਪਾਈ, ਚਾਹੇ ਉਹਨਾਂ ਨੇ ਪਾਉਣ ਨਹੀਂ ਦਿੱਤੀ, ਉਹਨਾਂ ਵੋਟਾਂ ਨੂੰ ਕੱਢ ਕੇ ਉਨੀ ਵੋਟ ਆਉਣੀ ਚਾਹੀਦੀ ਮਸ਼ੀਨ ਤੇ ਜਦ ਕਲੋਜ਼ ਬਟਨ ਦੱਬਦੇ ਨੇ, ਉਦੋਂ ਕਹਿੰਦੇ ਕਲੋਜ਼ ਬਟਨ, ਬੰਦ ਹੋ ਗਈ ਚੋਣ। ਫਿਰ ਉਹ ਸਤਾਰਾਂ ਜਿਹੜਾ ਸੀ ਫਾਰਮ ਹੈ, ਉਹਦੇ ਵਿੱਚ ਇਹ ਸਾਰਾ ਭਰੇ ਜਾਂਦੇ, ਕਿੰਨੇ ਮਰਦ, ਕਿੰਨੀਆਂ ਔਰਤਾਂ, ਕਿੰਨੀਆਂ ਟੋਟਲ ਵੋਟਾਂ ਆਈਆਂ, ਠੀਕ ਹੋ ਗਿਆ। ਇਹ ਭਰ ਕੇ ਪ੍ਰੈਜ਼ਾਈਡਿੰਗ ਅਫਸਰ ਨੇ ਵੀ ਸਾਈਨ ਕਰਨੇ ਨੇ ਤੇ ਸਾਰੇ ਪੋਲਿੰਗ ਏਜੰਟਾਂ ਨੇ ਉਹਦੇ ਦਸਤਖਤ ਕਰਨੇ ਨੇ। ਸੋ ਸਤਾਰਾਂ ਸੀ ਫਾਰਮ ਸਵੇਰੀ ਕਈ ਵਾਰ ਸਾਈਨ ਕਰਾ ਦਿੰਦੇ ਵੀ ਚੱਲ ਕੋਈ ਨਹੀਂ ਹੋ ਗਿਆ, ਕੋਈ ਨਹੀਂ ਬਾਅਦ ਚ ਲੰਬਾ ਹੋ ਜੂ ਜੀ, ਫਿਗਰ ਹੀ ਭਰਨੀ ਆ ਉਦੋਂ ਤਾਂ ਅੰਕੜਾ ਉਦੋਂ ਛੇਤੀ ਛੇਤੀ ਭਰ ਦਾਂਗੇ, ਲੇਟ ਹੋ ਜਾਵਾਂਗੇ। ਕਹੋ ਕੋਈ ਨਹੀਂ ਜੀ, ਜਦ ਇਹ ਭਰਿਆ ਜਾਊ ਮੈਂ ਉਹਦੀ ਸਾਈਨ ਕਰੂੰ। ਇੱਕ ਤਾਂ ਉਦੋਂ ਸਾਈਨ ਕਰਨੇ ਇਹ ਜਦ ਕਲੋਜ਼ ਹੋ ਜੇ ਪੋਲਿੰਗ। ਦੂਜਾ ਇਹ ਹੈ ਵੀ ਚਾਹੇ ਉਹ ਮੰਗੇ ਚਾਹੇ ਨਾ ਮੰਗੇ ਪੋਲਿੰਗ ਏਜੰਟ, ਉਹਨੂੰ ਉਹਦੀ ਕਾਪੀ ਮਿਲਣੀ ਆ ਸਤਾਰਾਂ ਸੀ ਦੀ, ਉਹ ਕਾਪੀ ਜਿਹੜੀ ਹੈ ਉਹ ਲੈ ਕੇ ਜਾਣੀ ਆ ਆਪਦੀ, ਇਹ ਦੂਜਾ ਧਿਆਨ ਰੱਖਣਾ।
ਹਾਂਜੀ
ਤੀਜੀ ਗੱਲ, ਉਹਨਾਂ ਦੀ ਸੂਚਨਾ ਵਾਸਤੇ ਉਹਨਾਂ ਨੂੰ ਪਤਾ ਹੋਵੇ ਸਾਰੀਆਂ ਪਾਰਟੀਆਂ ਨੂੰ, ਵੋਟਰਾਂ ਨੂੰ, ਕਿ ਜਿਹੜਾ ਸਤਾਰਾਂ ਸੀ ਫਾਰਮ ਉਹਦੀਆਂ ਦੋ ਕਾਪੀਆਂ ਹੋਰ ਹੋਣੀਆਂ ਨੇ, ਪੋਲਿੰਗ ਏਜੰਟਾਂ ਨੂੰ ਦਿੱਤੀਆਂ ਕਾਪੀਆਂ ਤੋਂ ਵੱਧ ਗਿਣ ਕੇ ਫਾਰਮ ਦਿੱਤੇ ਜਾਂਦੇ ਨੇ। ਉਹ ਉਹ ਜਿਹੜੀਆਂ ਵੱਧ ਕਾਪੀਆਂ ਨੇ ਉਹ ਇਸ ਵਾਸਤੇ ਨੇ, ਇੱਕ ਕਾਪੀ ਉਹੀ ਜੋ ਉਹਨਾਂ ਦੇ ਦਸਤਖਤ ਨੇ ਸਾਰਾ ਕੁਛ ਹੈ, ਉਹ ਮੋਹਰ ਬੰਦ ਕਰਨੀ ਹੈ, ਉਹ ਮਸ਼ੀਨ ਦੇ ਨਾਲ ਜਮ੍ਹਾਂ ਹੋਣੀ ਹੈ, ਤੇ ਦੂਜੀ ਕਾਪੀ ਜਿਹੜੀ ਹੈ ਉਹ ਮੋਹਰ ਬੰਦ ਕਰੇ ਤੋਂ ਬਿਨਾਂ ਜਾਣੀ ਹੈ ਚੋਣ ਅਧਿਕਾਰੀ ਕੋਲੇ, ਤਾਂ ਕਿ ਉਹ ਗਿਣ ਲਏ ਵੀ ਵੋਟਾਂ ਕਿੰਨੀਆਂ ਨੇ।
ਠੀਕ।
ਖੋਲ੍ਹਣਾ ਨਾ ਪਵੇ ਅਸਲੀ ਰਿਕਾਰਡ ਇਹਦੀ, ਉਹ ਉਹਦੀ ਵੀ ਕਾਪੀ। ਸੋ ਤੇਰਾਂ ਸਤਾਰਾਂ ਸੀ ਫਾਰਮ ਹੈ ਜਿਹੜਾ ਉਹ ਚੋਣ ਅਧਿਕਾਰੀ ਕੋਲ ਚਲੇ ਜਾਂਦਾ। ਇਸ ਤੋਂ ਅੱਗੇ ਜਿਹੜੀ ਗੱਲ ਹੈ, ਈ ਵੀ ਐਮ ਨੂੰ ਸੀਲ ਕਰਨਾ। ਈ ਵੀ ਐਮ ਨੂੰ ਸੀਲ ਕਰਨ ਬਾਰੇ ਇਸ ਗੱਲ ਦਾ ਧਿਆਨ ਰੱਖਣਾ ਹੈ, ਉਹਦੇ ਤਿੰਨ ਹਿੱਸੇ ਨੇ। ਇੱਕ ਹੈਗੀ ਹੈ ਸੀ ਯੂ, ਸੀ ਯੂ ਕਹਿੰਦਾ ਕੰਟਰੋਲ ਯੂਨਿਟ। ਉਹ ਕੰਟਰੋਲ ਯੂਨਿਟ ਜਿਹੜਾ ਪ੍ਰੀਜ਼ਾਈਡਿੰਗ ਅਫਸਰ ਉਹਦੇ ਟੇਬਲ ਤੇ ਪਈ ਹੁੰਦੀ ਹੈ, ਉਹ ਉੱਥੋਂ ਦੱਬਦਾ ਤਾਂ ਅੰਦਰ ਵੋਟ ਦੀ ਮਸ਼ੀਨ ਖੁੱਲ੍ਹਦੀ ਹੈ ਹਰ ਵਾਰੀ, ਫਿਰ ਆਵਾਜ਼ ਆਉਂਦੀ ਹੈ। ਦੂਜੀ ਹੁੰਦੀ ਹੈ ਉਹਦੇ ਚ ਵੀ ਵੀ ਪੈਟ, ਵੀ ਵੀ ਪੈਟ ਦਾ voter verifiable paper audit trail, ਯਾਨੀ ਕਿ ਆਡਿਟ ਕਰਿਆ ਜਾ ਸਕਦਾ ਉਹਦੇ ਰਾਹੀਂ, ਉਹ ਹੁੰਦੀ ਹੈ। ਤੀਜੀ ਉਹਦੇ ਚ ਹੁੰਦੀ ਹੈ ਬੈਲਟ ਯੂਨਿਟ, ਬੀ ਯੂ, ਉਹ ਜਿਹਦੇ ਤੇ ਆਪਾਂ ਬਟਨ ਦੱਬਦੇ ਹਾਂ ਉਹਨੂੰ ਬੈਲਟ ਯੂਨਿਟ ਕਹਿੰਦੇ ਨੇ। ਸੋ ਇਹ ਜਦ ਖੋਲ੍ਹਣੀ ਹੈ, ਜਿਹਦਾ ਧਿਆਨ ਰੱਖਣਾ, ਜਦ ਇਹ ਖੋਲ੍ਹਣੀ ਆ ਉਦੋਂ ਸੀ ਯੂ ਨਾਲ ਨਾ ਲੱਗੀ ਰਹੇ ਜੇ, ਸੀ ਯੂ ਪਹਿਲਾਂ ਖੋਲ੍ਹਣੀ, ਪਹਿਲਾਂ ਸਾਰੀਆਂ ਸਵਿੱਚਾਂ ਬੰਦ ਕਰਨੀਆਂ ਨੇ,
ਠੀਕ।
ਸਪਲਾਈ ਬੰਦ ਕਰਨੀ ਹੈ, ਫਿਰ ਉਹ ਤੋਂ ਬਾਅਦ ਸੀ ਯੂ ਪਹਿਲਾਂ ਖੋਲ੍ਹਣੀ ਹੈ, ਫਿਰ ਉਹਦਾ ਵੀ ਵੀ ਪੈਟ ਖੋਲ੍ਹਣਾ ਹੈ, ਫਿਰ ਈ ਵੀ ਐਮ ਛੇੜਨੀ ਹੈ ਜਿਹੜੀ ਮਸ਼ੀਨ ਹੈ ਬੈਲਟ ਯੂਨਿਟ। ਇਦੋਂ ਅੱਗੇ ਇਹਨਾਂ ਸਾਰਿਆਂ ਦੀਆਂ ਬੈਟਰੀਆਂ ਬੂਟਰੀਆਂ ਕੱਢ ਕੇ ਜਿਵੇਂ ਪ੍ਰੋਸੀਜਰ ਹੈ ਉਹ ਤਾਂ ਸੀਲ ਹੋਣੀਆਂ ਨੇ, ਬਾਕਾਇਦਾ ਸੀਲ ਦਾ ਨੰਬਰ ਹੋਰ ਲੱਗਿਆ ਹੋਇਆ। ਹੁਣ ਕੀ ਹੁੰਦਾ, ਫਰਕ ਕਿੱਥੇ ਪੈਂਦਾ, ਮੈਂ ਇੱਕ ਉਦਾਹਰਨ ਵੀ ਦੇ ਦਿੰਦਾ। ਇੱਥੇ ਇੱਕ ਮੇਰੇ ਸਰਕਾਰੀ ਘਰ 'ਚ ਮੈਂ ਰਹਿੰਦਾ ਸੀ, ਉਹ ਮੀਟਰ ਪਾਣੀ ਦਾ ਵਾਪਸ ਲੈਣਾ ਸੀ ਉਹਨਾਂ ਨੇ, ਮੈਂ ਘਰ ਬਦਲਿਆ, ਉਹ ਮੀਟਰ ਉਹਨਾਂ ਨੇ ਬੰਦ ਕਰਿਆ ਨਾ, ਉਹ ਖੋਲ੍ਹਦੇ ਹੋਏ ਚੱਲ ਗਿਆ, ਛੇ ਸੌ ਰੁਪਇਆ ਮੈਨੂੰ ਵਾਧੂ ਦੇਣਾ ਪੈ ਗਿਆ, ਕਿਉਂਕਿ ਉਹਦਾ ਕਹਿੰਦੇ ਮੀਟਰ ਚੱਲਿਆ ਹੋਇਆ ਸੀ, ਕੀ ਕਰੀਏ, ਪਾਣੀ ਨਹੀਂ ਆਇਆ, ਮੀਟਰ ਚੱਲ ਗਿਆ। ਸੋ ਇਹ ਜਿਹੜੇ ਧਿਆਨ ਰੱਖਣਾ ਹੈ ਇਹ ਕਿ ਸੀ ਯੂ ਬੰਦ,
ਇਹ ਤਾਂ ਇਹ ਇਹ ਤਾਂ ਡਾਕਟਰ ਸਾਹਿਬ ਥੋੜੇ ਪੈਸਿਆਂ ਨਾਲ ਥੋੜੇ ਪੈਸਿਆਂ ਨਾਲ ਚੱਲ ਗਏ, ਜੇ ਜ਼ਿਆਦਾ ਆਵਾਜ਼ ਆ ਹੋਰ ਵੱਡਾ ਬਿੱਲ ਹੋ ਜਾਣਾ।
ਪਤਾ ਨਹੀਂ ਲੱਖ ਵੀ ਆ ਸਕਦਾ ਸੀ, ਲੱਖ ਵੀ ਆ ਸਕਦਾ ਸੀ। ਇਹ ਤਾਂ ਮੈਂ ਇਹੀ ਕਹਿਣਾ ਵੀ ਉਹ ਜਿਹੜਾ ਚੱਲਣਾ ਹੈ ਉਹ ਹੀ ਫੋਕਾ, ਉਹ ਬੰਦ ਕਰਨ ਦਾ ਤਰੀਕਾ ਇਹ ਹੈ, ਪਹਿਲਾਂ ਸਾਰੀਆਂ ਸਵਿੱਚਾਂ ਬੰਦ ਕਰੋ, ਕਹੋ ਜੀ ਸਾਰੀਆਂ ਸਵਿੱਚਾਂ ਬੰਦ ਕਰੋ, ਫਿਰ ਸੀ ਯੂ ਨੂੰ ਡਿਸਕਨੈਕਟ ਕਰੋ, ਯਾਨੀ ਕਿ ਉਹਨੂੰ ਖੋਲੋ, ਫਿਰ ਵੀ ਵੀ ਪੈਟ ਨੂੰ ਖੋਲੋ, ਫਿਰ ਈ ਵੀ ਐਮ ਛੱਡੋ। ਫਿਰ ਜਿਹੜੀ ਈ ਵੀ ਐਮ ਹੈ ਉਹਨੇ ਸੀਲ ਹੋਣਾ, ਉਹ 'ਚ ਧਾਗਾ ਪੈਣਾ, ਕਿਵੇਂ ਹੋਣਾ, ਉਹਦੇ 'ਚ ਪੂਰੀ ਟੇਪ ਬਣੀ ਹੋਈ ਹੈ ਪੂਰਾ ਉਹਦਾ, ਉਂਝ ਤਾਂ ਉਹ ਬੜੀ ਸਖਤ ਹੈ ਕੰਮ, ਪਰ ਉਹ ਸਖਤੀ ਤਾਂ ਤਾਂ ਹੀ ਹੈ ਨਾ, ਮਨਾਂ ਦੇ ਨਾਲ ਸਖਤੀ ਜੁੜੀ ਹੁੰਦੀ ਆ, ਤੁਸੀਂ ਚੌਕਸ ਰਹਿਣਾ। ਇਹ ਕਰ ਲਿਆ। ਹੁਣ ਤੁਸੀਂ ਅਗਲਾ ਕੰਮ ਕੀ ਕਰਨਾ, ਸਾਰੀਆਂ ਪਾਰਟੀਆਂ ਨੂੰ ਇਹ ਸੌਖਾ ਰਹੇਗਾ ਕਿ ਜਦ ਜਿਹੜਾ ਪੋਲਿੰਗ ਏਜੰਟ ਹੈ ਉਸ ਨੇ ਤੇਰਾਂ ਫਾਰਮ ਲੈ ਲਿਆ, ਉਹ ਜਾਣ ਸਾਰੋ ਤੇਰਾਂ ਫਾਰਮ ਦੀ ਕਾਪੀ ਹੈ ਜਿਹੜੀ ਉਹਦਾ ਆਪਦਾ, ਉਹਦਾ ਤਾਂ ਆਜ਼ਾਦ ਫਾਰਮ ਹੈ, ਉਹ ਤੇਰਾਂ ਫਾਰਮ ਦੀ ਕਾਪੀ ਆਪਦੇ ਕੋਈ ਪਾਰਟੀ ਦਾ, ਜਿਹੜਾ ਵੀ ਕਿਸੇ ਪਾਰਟੀ ਦਾ ਆਪਦਾ ਹੈੱਡ ਆਫਿਸ ਬਣਾਇਆ ਹੋਇਆ ਉਸ ਕੌਂਸਟੀਚੁਐਂਸੀ ਦਾ, ਜਾਂ ਛੋਟਾ ਆਫਿਸ ਜਿਵੇਂ ਆਪਣੇ ਅਸੈਂਬਲੀ ਕੌਂਸਟੀਚੁਐਂਸੀ ਵਾਈਜ਼ ਬਣਾਇਆ ਹੋਇਆ, ਉੱਥੇ ਭੇਜ ਦੇ ਫੋਟੋ ਖਿੱਚ ਕੇ ਵੀ ਆਹ ਹੈ ਜੀ। ਉਹ ਜਿਹੜੇ ਉੱਥੇ ਐਂਟਰ ਕਰੀ ਜਾਣ ਕਿਹਦਾ ਕਿੰਨਾ ਨੰਬਰ ਹੈ ਕੀ ਹੈ, ਇਹ ਸਭ ਐਂ ਗਿਣਤੀ ਮਿੰਤੀ ਨਾਲ ਸੌਖਾ ਹੈ, ਕੋਈ ਔਖਾ ਕੰਮ ਨਹੀਂ। ਉਹ ਉਹਨਾਂ ਕੋਲ ਚਲੇ ਗਿਆ, ਉਹਨਾਂ ਨੇ ਜਿਹੜੇ ਕਾਊਂਟਿੰਗ ਏਜੰਟ ਹੋਣੇ ਨੇ ਉਹਨਾਂ ਦੇ ਫੋਨ 'ਚ ਪਾ ਦੇਣੇ ਨੇ ਉਹ ਸਾਰੇ ਵੀ ਆਹ ਹੈ, ਠੀਕ ਹੋ ਗਿਆ। ਇਹ ਦੂਜਾ ਕੰਮ ਹੈ ਕਿ ਸਾਰੇ ਦੇ ਸਾਰੇ ਜਦ ਸ਼ਾਮ ਨੂੰ ਪੋਲਿੰਗ ਖਤਮ ਹੋ ਜੇ, ਏਜੰਟ ਚਲਿਆ ਜਾਵੇ ਘਰੇ, ਉਦੋਂ ਉਹ ਆਪਦਾ ਫਾਰਮ ਆਪਦੇ ਹੈੱਡ ਆਫਿਸ ਨੂੰ, ਜਿਹੜਾ ਵੀ ਆਫਿਸ ਬਣਾਇਆ ਜਿੱਥੇ ਉਹਨੇ ਸੂਚਨਾ ਦੇਣੀ ਆ ਉਹਨੂੰ ਦੇਵੇ। ਉਦੋਂ ਅੱਗੇ ਜਿਹੜੇ ਕਾਊਂਟਿੰਗ ਏਜੰਟ ਨੇ ਉਹਨਾਂ ਕੋਲੋਂ ਸਾਰੇ ਆਪਦੇ ਮੋਬਾਈਲ ਹੈਗੇ ਨੇ, ਜਦ ਉਹ ਕਹਿਣ ਵੀ ਅਸੀਂ ਆਹ ਫਲਾਣਾ ਜੀ, ਆਹ ਮੰਨ ਲਓ ਵੀ ਛੱਬੀ ਸੈਕਟਰ ਦੀ ਮਸ਼ੀਨ ਜਿਹੜੀ ਆ ਉਹ ਖੁੱਲਣ ਲੱਗਦੀ ਆ। ਉਹ ਕਹਿੰਦਾ ਇੱਕ ਮਿੰਟ ਜੀ ਰੋਕੋ, ਇੰਨੇ ਨੰਬਰ ਬੂਥ ਹੈ, ਅੱਛਾ ਉਹ ਕੱਢਦਾ, ਉਹ ਕਹਿੰਦਾ ਹਾਂਜੀ ਹੁਣ ਮੈਨੂੰ ਦਿਖਾਓ ਇਹ ਜਿਹੜਾ ਫਾਰਮ ਹੈ ਤੇਰਾਂ, ਕਿਉਂਕਿ ਨਾਲ ਉੱਥੇ ਖੁੱਲ੍ਹਣਾ ਵੀ ਮੈਨੂੰ ਉਹ ਫਾਰਮ ਦਿਖਾਓ ਵੀ ਉਹਦੇ 'ਚ ਕਿੰਨੇ ਨੇ, ਉਹ ਵੋਟਾਂ ਜੇ ਉਹਦੇ ਵਾਲੇ ਫਾਰਮ ਨਾਲ ਮਿਲਦੀਆਂ ਨੇ ਠੀਕ ਹੈ। ਫਿਰ ਕਿਉਂਕਿ ਉਹਦੇ ਕੋਲ ਆਪਦੇ ਕੋਲ ਵਾਈਟ ਉਸ 'ਚ ਹੈ, ਇਸੇ ਤਰ੍ਹਾਂ ਹੀ ਦਸਤਖਤ ਫਾਰਮ 'ਚ ਵੋਟਾਂ ਦੀ ਗਿਣਤੀ ਮਿਲਦੀ ਹੈ, ਦਸਤਖਤ ਕਿਸੇ ਹੋਰ ਦੀ ਵੀ ਹੈਗੇ ਨੇ ਸਮਝ ਲਓ। ਸੋ ਉਹ ਦਸਤਖਤ ਵੀ ਦੇਖਣੇ ਨੇ ਕਿਉਂਕਿ ਟੋਟਲ ਵੋਟ ਹੁੰਦੀ, ਫਰਜ਼ ਕਰੋ ਮੈਂ ਕਿਉਂ ਕਹਿਣਾ ਬੜਾ ਫਾਰ ਫੈਚਡ ਆਈਡੀਆ, ਇਹ ਜ਼ਰੂਰੀ ਨਹੀਂ, ਪਰ ਜੇ ਬੇਈਮਾਨੀ ਕਰਨ ਵਾਲਾ ਹੋਵੇ ਵੋਟਾਂ ਦੀ ਗਿਣਤੀ ਉਨੀ ਰੱਖ ਲਈ, ਮਸ਼ੀਨ ਬਦਲ ਕੇ ਇੱਕ ਪਾਰਟੀ ਦੀਆਂ ਜ਼ਿਆਦਾ ਪਾ ਦਿਓ ਦੂਜੀ ਨੂੰ ਘੱਟ ਪਾ ਦਿਓ, ਗਿਣਤੀ ਨਹੀਂ ਬਦਲਦੀ। ਉਹ ਬੰਦੇ ਦੇ ਦਸਤਖਤ ਮਿਲਾਓ ਵੀ ਦਸਤਖਤ ਉਸੇ ਦੇ ਹੈਗੇ ਕਿ ਨਹੀਂ,
ਠੀਕ
ਉਹ ਦਸਤਖਤ ਤੁਹਾਡੇ ਕੋਲ ਕੋਈ ਫੋਟੋ ਖਿੱਚ ਕੇ ਆਏ ਨੇ, ਜੇ ਉਹ ਦਸਤਖਤ ਉਸੇ ਤੇਰਾਂ ਫਾਰਮ ਤੇ ਜ਼ਰੂਰੀ ਨੇ। ਹੁਣ ਇਹ ਮੈਂ ਤਾਂ ਦੱਸਿਆ, ਮੈਨੂੰ ਇਹ ਆਦਤ ਆ ਵੀ ਮੈਂ ਨਾ ਚੋਰੀ ਬੜੀ ਫੜਦਾ ਆਪ ਨਾ ਕਰਦੇ ਹੋਏ, ਉਹਦੇ ਉੱਤੋਂ ਦੀ ਧਿਆਨ ਰੱਖਣਾ ਵੀ ਇਹ ਐਂ ਵੀ ਕਰ ਸਕਦਾ, ਇਹ ਆਹ ਵੀ ਕਰ ਸਕਦਾ, ਇਹ ਆਹ ਵੀ ਕਰ ਸਕਦਾ, ਤਾਂ ਕਿ ਅਸੀਂ ਉਹਦੇ ਤੇ ਨਿਰਭਰ ਨਾ ਰਹੀਏ, ਅਸੀਂ ਆਪਦੇ ਤੇ ਨਿਰਭਰ ਰਹੀਏ ਵੀ ਇਹ ਨਾ ਜੀ ਆਹ ਹੈ, ਠੀਕ ਹੈ।
ਠੀਕ,
ਉਹ ਜਿਹੜੀ ਹੈਗੀ ਆ ਉਹਦੇ ਦਸਤਖਤ ਮਿਲਾਓ ਤਾਂ ਜਾ ਕੇ ਤੁਹਾਡੀ ਤਸੱਲੀ ਹੋਊ। ਇੰਨਾ ਕੁ ਜੇ ਧਿਆਨ ਕਰ ਲੈਣ ਜਿਹੜੇ ਨੇ। ਇੱਕ ਗੱਲ ਹੋਰ ਕਰ ਸਕਦੇ ਨੇ ਉਹ, ਜਿਹੜੀ ਪਤਾ ਨਹੀਂ ਇਲੈਕਸ਼ਨ ਕਮਿਸ਼ਨ ਹੋਣੀ ਕੋਈ ਉਹ ਕਰੇਗਾ ਕੀ ਨਹੀਂ ਕਰੇਗਾ, ਮੇਰੀ ਸਲਾਹ, ਮੈਂ ਵੀ ਚਿੱਠੀ ਲਿਖਣ ਦੀ ਸੋਚ ਰਿਹਾ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੇ ਇਲੈਕਸ਼ਨ ਰੂਲ ਉੱਨੀ ਸੌ ਇਕਾਹਠ ਨੇ, ਚੋਣ ਦੇ ਕਰਾਉਣ ਦੇ ਚੋਣ ਕਰਾਉਣ ਦੇ ਨਿਯਮ ਚਲਾਉਣ ਅਮਲ ਨਿਯਮ ਉੱਨੀ ਸੌ ਇਕਾਹਠ, ਉਹਦੇ ਨਿਯਮ ਉਣੰਜਾ ਐਸ 'ਚ ਸਾਰਾ ਕੁਝ ਲਿਖਿਆ ਹੋਇਆ ਆ।
ਹਾਂਜੀ
ਜਿਵੇਂ ਕਿਵੇਂ ਖੋਲ੍ਹਣੀ ਆ ਕੀ ਆ, ਮੈਂ ਦਿਖਾ ਵੀ ਸਕਦਾ ਪਰ ਆਪਣੇ ਕੋਲ ਟਾਈਮ ਨਹੀਂ ਇੰਨਾ, ਨਹੀਂ ਮੈਂ ਇਕੱਲਾ ਇਕੱਲਾ ਨਿਯਮ ਵੀ ਦਿਖਾ। ਇੱਕ ਉਹਦਾ ਨਿਯਮ ਹੈ ਤਰਾਨਵੇਂ, ਤਰਾਨਵੇਂ ਨਿਯਮ 'ਚ ਇਹ ਲਿਖਿਆ ਹੈ ਕਿ ਆਹ ਚੀਜ਼ਾਂ ਨੂੰ ਛੱਡ ਕੇ ਬਾਕੀ ਸਾਰਿਆਂ ਦੀ ਤੁਸੀਂ ਕਾਪੀ ਵੀ ਲੈ ਸਕਦੇ ਹੋ, ਉਹਦਾ ਮੁਤਾਲਿਆ ਵੀ ਕਰ ਸਕਦੇ ਹੋ, ਯਾਨੀ ਕਿ ਉਹਨੂੰ ਦੇਖ ਸਕਦੇ ਹੋ ਪੈਸੇ ਭਰ ਕੇ ਚੋਣ ਕਮੀ ਅਧਿਕਾਰੀ ਕੋਲੇ। ਸੋ ਜੇ ਤੁਹਾਨੂੰ ਸ਼ੰਕਾ ਹੈ ਵੀ ਕੁਛ ਗੜਬੜ ਨਾ ਹੋਵੇ, ਕੁਛ ਹੋਰ ਨਾ ਹੋਵੇ, ਤੁਸੀਂ ਕਹੋ ਜੀ ਮੈਂ ਤੇਰਾਂ ਜਿਹੜਾ ਅਨਸੀਲਡ ਫਾਰਮ ਤੁਹਾਡੇ ਕੋਲ ਆਇਆ ਮੈਂ ਉਹ ਦੇਖਣਾ, ਜਾਓ ਪੈਸੇ ਭਰੋ, ਏ ਆਰ ਓ ਕੋਲ ਪਿਆ ਜਾਂ ਆਰ ਓ ਕੋਲ ਪਿਆ, ਆਰ ਓ ਦੀ ਡਿਊਟੀ ਹੈ। ਹੁਣ ਜਿਹੜੀ ਇੱਕ ਗੱਲ ਹੋਰ ਧਿਆਨ ਰੱਖਣ ਦੀ ਲੋੜ ਹੈ ਉਹ ਇਹ ਹੈ, ਇਹ ਡਿਊਟੀ ਹੈ, ਇਹ ਮੈਂਡੇਟ ਹੈ ਇਲੈਕਸ਼ਨ ਕਮਿਸ਼ਨ ਦਾ, ਆਪਦੇ ਵੈਬਸਾਈਟ ਤੇ ਪਾਇਆ ਹੋਇਆ ਕਿ ਪਹਿਲਾਂ ਨੌ ਵਜੇ, ਗਿਆਰਾਂ ਵਜੇ, ਇੱਕ ਵਜੇ, ਤਿੰਨ ਵਜੇ, ਪੰਜ ਵਜੇ ਕਿੰਨੀਆਂ ਵੋਟਾਂ ਪਈਆਂ ਭੇਜਣਾ ਉਹਨੂੰ। ਐਪ ਬਣੀ ਹੋਈ ਹੈ ਇਨਕਰੋਨ ਕੇ ਕੀ ਉਹਦਾ ਨਾਂ ਹੈ, ਉਹਦੇ ਉੱਤੇ ਸਾਰਾ ਡਾਟਾ ਅਪਲੋਡ ਹੁੰਦਾ। ਸੋ ਇਸ ਕਰਕੇ ਇਹ ਜਿਹੜਾ ਕਹਿਣਾ ਵੀ ਜੀ ਦੋ ਦਿਨਾਂ ਬਾਅਦ ਇਕੱਠਾ ਹੋਊਗਾ, ਤਿੰਨ ਦਿਨਾਂ ਬਾਅਦ, ਇਹ ਨਹੀਂ, ਉਹ ਸਾਰਾ ਇਕੱਠਾ ਕਰਨਾ ਆਰ ਓ ਨੇ ਉਹਦਾ ਜੋੜ ਕਰਨਾ। ਅਠਾਰਾਂ ਸੌ ਬੂਥ ਹੁੰਦਾ ਐਵਰੇਜ ਇੱਕ ਕਨਸਟੀਚੁਐਂਸੀ 'ਚ, ਅਠਾਰਾਂ ਸੌ ਫਿਗਰ ਨੂੰ ਜੋੜਨਾ ਕਿੰਨਾ ਕੁ ਟਾਈਮ ਲੱਗੂਗਾ? ਫਾਰਮ ਤੁਹਾਡੇ ਸਾਹਮਣੇ ਪਏ ਨੇ, ਫਿਗਰ ਹੀ ਜੋੜਨੀ ਹੈ ਨਾ, ਅੱਜ ਕੱਲ੍ਹ ਤਾਂ ਕੰਪਿਊਟਰ ਹੀ ਜੋੜੀ ਜਾਂਦਾ, ਐਕਸਲ ਸ਼ੀਟ 'ਚ ਟਾਈਪ ਕਰੀ ਜਾਓ, ਆਪੇ ਥੱਲੇ ਜੋੜ ਆ ਜਾਂਦਾ।
ਹਾਂਜੀ, ਕਾਫੀ ਆਸਾਨ ਹੋ ਗਿਆ ਸਾਰਾ ਕੰਮ ਕਾਜ ਹੁਣ।
ਅਠਾਰਾਂ ਸੌ ਅੰਕੜੇ ਦਰਜ ਕਰਨ 'ਚ ਕਿੰਨਾ ਟਾਈਮ ਲੱਗਦਾ? ਫਾਰਮ ਤਾਂ ਤੁਹਾਡੇ ਕੋਲ ਆ ਗਏ ਜੇ ਚੋਣ ਬੰਦ ਹੋ ਗਈ। ਹੁਣ ਇਹ ਕੋਈ ਅੱਜ ਪੂਰੇ ਮੁਲਕ ਦੇ ਵਿੱਚ ਇਹ ਪੁੱਛਣ ਦੀ ਲੋੜ ਹੈ, ਇਹ ਅੱਜ ਭਾਵੇਂ ਨਹੀਂ, ਕਿ ਜੀ ਦੱਸੋ ਕਿਹੜੀ ਚੋਣ ਹੈ ਜਿਹੜੀ ਦੂਜੇ ਦਿਨ ਤੱਕ ਚੱਲਦੀ ਰਹੀ।
ਬੰਦ ਹੀ ਨਹੀਂ ਹੋਈ, ਲਾਈਨਾਂ ਹੀ ਇੰਨੀਆਂ ਲੰਬੀਆਂ ਖੜੀਆਂ ਸੀ, ਜਾਂ ਰਾਤ ਦੇ ਚਾਰ ਵਜੇ ਤੱਕ ਚੱਲਦੀ ਰਹੀ, ਇਹ ਤਾਂ ਖਬਰ ਬਣਨੀ ਚਾਹੀਦੀ ਹੈ। ਜੇ ਰਾਤ ਦੇ ਤਿੰਨ ਵਜੇ ਚਾਰ ਵਜੇ ਤੱਕ ਅਗਲੀ ਡੇਟ ਬਣ ਗਈ, ਲਾਈਨ ਫਿਰ ਵੀ ਨਹੀਂ ਖਤਮ ਹੋਈ, ਇਹ ਤਾਂ ਵੱਡੀ ਖਬਰ ਬਣਨੀ ਚਾਹੀਦੀ ਹੈ। ਜੇ ਉਹ ਤੁਹਾਡੇ ਅਧਿਕਾਰੀ ਕੋਲ ਰਾਤ ਨੂੰ ਆ ਗਏ, ਚਲੋ ਕੱਲ੍ਹ ਨੂੰ ਉਹ ਕਹਿੰਦਾ ਥੱਕਿਆ ਥੁੱਕਿਆ ਹੁੰਦਾ, ਦੂਜੇ ਦਿਨ ਉਹ ਜੋੜ ਹੀ ਕਰਨੇ ਨੇ, ਔਰ ਉਹ ਆਰ ਓ ਨਹੀਂ ਕਰਨੇ ਨੇ, ਉਹਦੇ ਵਿੱਚ ਹੀ ਲਿਖਿਆ ਵੀ ਆਰ ਓ ਨੇ ਜੋੜ ਕਰਨੇ ਨੇ ਜਿਹੜਾ ਇਹ ਉਣੰਜਾ ਐਸ ਹੈ। ਸੋ ਜਦ ਇਹਦੀਆਂ ਇੰਸਟਰਕਸ਼ਨਾਂ ਨੇ ਜਿਹੜੀਆਂ, ਸੌਰੀ, ਇਹ ਮੈਂ ਡਾਊਨਲੋਡ ਕਰੀਆਂ ਹੋਈਆਂ ਨੇ, ਇਹ ਈ ਸੀ ਦੀਆਂ ਆਪਦੀਆਂ ਇੰਸਟਰਕਸ਼ਨਾਂ ਨੇ, ਆਪਦੇ ਵੈਬਸਾਈਟ ਤੇ ਪਾਈਆਂ ਹੋਈਆਂ ਨੇ ਵੀ ਆਹ ਜ਼ਰੂਰੀ ਹੈ, ਐਂ ਕਰਨਾ। ਸੋ ਜੇ ਆਰ ਓ ਨੇ ਜੋੜ ਕਰਨਾ ਹੈ ਤਾਂ ਪੰਜ ਸੌ ਤਰਤਾਲੀ ਕਾਂਸਟੀਚੁਐਂਸੀ ਪੰਜ ਸੌ ਤਰਤਾਲੀ ਡੀਸੀਆਂ ਨੇ ਕਰਨਾ। ਫਿਰ ਅਗਲੀ ਗੱਲ, ਆਰ ਓ ਮਦਦ ਲੈ ਸਕਦਾ, ਕਿਉਂਕਿ ਜਿਵੇਂ ਜੇ ਅਸੀਂ ਦੇਖੀਏ ਕਈ ਕਾਂਸਟੀਚੁਐਂਸੀ ਤਿੰਨ ਤਿੰਨ ਜ਼ਿਲ੍ਹੇ ਨੇ, ਸੰਗਰੂਰ ਦੀ ਕਾਂਸਟੀਚੁਐਂਸੀ 'ਚ ਤਿੰਨ ਜ਼ਿਲ੍ਹੇ ਨੇ, ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ, ਤਿੰਨ ਡੀਸੀ ਬੈਠੇ ਨੇ, ਉਹਨਾਂ ਦਾ ਅਮਲਾ ਬੈਠਾ, ਉਹਨੂੰ ਬੁਲਾ ਲਓ, ਲੈ ਭਾਈ ਆਓ ਤੁਸੀਂ ਸਾਡੇ ਨਾਲ ਮਦਦ ਕਰੋ, ਜਾਂ ਉਹਨਾਂ ਨੂੰ ਕਹੋ ਵੀ ਤੁਸੀਂ ਆਪਦੇ ਏਰੀਏ ਦੇ, ਤੁਸੀਂ ਆਪਦੇ ਏਰੀਏ ਦੇ, ਤੁਸੀਂ ਆਪਦੇ ਏਰੀਏ, ਕਿਉਂਕਿ ਏ ਆਰ ਓ ਬਣੇ ਹੁੰਦੇ ਨੇ ਨਾਲ, ਹਰ S D M A R O ਆ, ਕਿਉਂਕਿ ਇੱਕ ਇੱਕ ਜਿਹੜਾ ਹਲਕਾ ਹੈ ਉਹਦੇ 'ਚ ਇੱਕ ਇੱਕ ਐਸ ਡੀ ਐਮ ਹੈਗਾ ਮੋਟੇ ਤੌਰ ਤੇ।
ਜੀ
ਸੋ ਜੇ ਏ ਆਰ ਓ ਨੂੰ ਕਹੋ ਵੀ ਤੂੰ ਭਾਈ ਇਹ ਜੋੜ ਕਰਕੇ ਮੈਨੂੰ ਭੇਜ, ਅੱਗੇ ਆਪ ਜੋੜ ਕਰ ਲਓ। ਸੋ ਇਹ ਕੋਈ ਔਖਾ ਕੰਮ ਨਹੀਂ ਹੈ। ਤੇ ਆਰ ਓ ਕੋਲ ਤਾਂ ਸਿਰਫ ਨੌ ਹਲਕੇ ਨੇ ਹਰੇਕ ਦੇ, ਨੌ ਫਿਗਰ ਜੋੜ ਕਰਨੀ ਹੈ, ਬਾਕੀਆਂ ਨੇ ਕੋਲ। ਇਹ ਡਾਟਾ ਮੈਂ ਤਾਂ ਕਹਿਣਾ ਵੀ ਇੱਦਾਂ ਜੋੜ ਕਰਨ ਦਾ। ਆਖਰੀ ਗੱਲ ਮੈਂ ਇਹ ਕਰਕੇ ਦਿਖਾਇਆ ਸੀ, ਕੈਂਸਰ ਦਾ ਸਰਵੇ ਕਰਿਆ ਸੀ, ਲਿਟਰੇਚਰ ਸਰਵੇ ਕਰਦੇ ਸੀ, ਐ ਨਾਲ ਦੀ ਨਾਲ ਐਪ ਤੇ ਡਾਟਾ ਜਾਈ ਜਾ ਰਿਹਾ, ਨਾਲ ਦੀ ਨਾਲ ਜੋੜ ਲੱਗੀ ਜਾ ਰਿਹਾ, ਕਿਉਂਕਿ ਜਿਹੜੇ ਵਰਕਰ ਨੇ ਵੀ ਆਹ ਪੰਜ ਵਰਕਰ ਨੇ, ਇਹਨਾਂ ਦਾ ਆਹ ਡਾਟਾ ਕਰੇਗਾ, ਇਹ ਅਪਲੋਡ ਕਰੇਗਾ, ਆਹ ਦਸ ਜਿਹੜੇ ਅਪਲੋਡ ਹੋਏ ਨੇ ਉਹਨਾਂ ਨੂੰ ਆਹ ਜਮ੍ਹਾਂ ਕਰੇਗਾ, ਆਹ ਦਸ ਦਸ ਦੇ ਦਸ ਅੱਗੇ ਬਣ ਗਏ, ਇਹਨਾਂ ਨੂੰ ਆਹ ਵੀਡੀਓ ਕਰੇਗਾ, ਇਹ ਵੀਡੀਓ ਆਂਦੇ ਸਾਰੇ ਦੇ ਇੱਕ ਜ਼ਿਲ੍ਹੇ 'ਚ ਦਸ ਨੇ, ਬਾਰਾਂ ਨੇ, ਚੌਦਾਂ ਨੇ, ਉਹਦਾ ਡੀਸੀ ਦਾ ਦਫ਼ਤਰ ਕਰੇਗਾ। ਇਹ ਕੋਈ ਔਖਾ ਕੰਮ ਨਹੀਂ ਹੈ। ਇਹ ਡਾਟੇ ਨਾਲ ਦੀ ਨਾਲ ਇਕੱਠੇ ਹੋ ਸਕਦੇ ਨੇ, ਨਾਲ ਦੀ ਨਾਲ ਅਪਲੋਡ ਹੋ ਸਕਦੇ ਨੇ, ਨਾਲ ਦੀ ਨਾਲ ਜੋੜੇ ਜਾ ਸਕਦੇ ਨੇ। ਇਹ ਕੋਈ ਜਿੱਥੇ ਜਿਨ੍ਹਾਂ ਕੋਲ ਕੋਈ ਅਮਲਾ ਫਾਇਦਾ ਨਹੀਂ ਹੁੰਦਾ ਉਹਨਾਂ ਦੇ ਵੀ ਇੱਥੇ ਤਾਂ ਇਲੈਕਸ਼ਨ ਕਮਿਸ਼ਨ ਕੋਲ ਸਾਰੀ ਪਾਵਰ ਹੈ, ਪਰ ਅਸੀਂ ਆਪ ਵੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਅਸੀਂ ਡਾਟਾ ਵੀ ਲੈ ਸਕਦੇ ਹਾਂ, ਅਸੀਂ ਪੁੱਛ ਵੀ ਸਕਦੇ ਹਾਂ। ਫਿਰ ਕਲੋਜ਼ਿੰਗ ਦਾ ਟਾਈਮ ਸਾਰੇ ਉਹਦੇ ਤੇ ਤੇਰਾਂ ਤੇ ਤਾਂ ਲਿਖਿਆ ਹੀ ਹੋਇਆ, ਸਾਰੇ ਆਪਦਾ ਆਪਦਾ ਕਲੋਜ਼ਿੰਗ ਦਾ ਟਾਈਮ ਲਿਖ ਕੇ ਉਂਝ ਵੀ ਭੇਜ ਦੇਣ ਵੀ ਇੰਨੇ ਵਜੇ ਬੰਦ ਹੋਇਆ ਸੀ, ਪਤਾ ਤਾਂ ਲੱਗ ਜੂ ਵੀ ਵੋਟਾਂ ਕੱਲ੍ਹ ਖਤਮ ਹੋਈਆਂ ਨੇ। ਜੇ ਦੂਜੇ ਦਿਨ ਤੱਕ ਡਾਟਾ ਨਹੀਂ ਦਿੱਤਾ, ਐਫੀਡੇਵਿਟ ਫਾਈਲ ਕਰਦਾ ਇਲੈਕਸ਼ਨ ਕਮਿਸ਼ਨ, ਇਹ ਤਾਂ ਦਿੱਤਾ ਹੀ ਨਹੀਂ ਜਾ ਸਕਦਾ, ਮੁੜ ਕੇ ਆਪ ਹੀ ਫਾਈਲ ਕਰਦਾ, ਆਪ ਹੀ ਡਾਟਾ ਪੋਸਟ ਵੀ ਕਰ ਦਿੰਦਾ ਹੈ, ਕਹਿੰਦਾ ਡਾਟਾ ਦਿੱਤਾ ਨਹੀਂ ਜਾ ਸਕਦਾ, ਦੂਜੇ ਦਿਨ ਆਪੇ ਪੋਸਟ ਕਰ ਦਿੰਦਾ। ਇਹ ਜਿਹੜੀਆਂ ਗੱਲਾਂ ਨੇ, ਇਹਨੂੰ ਆਪਣੇ ਸ਼ੰਕੇ ਦੂਰ ਕਰਨ ਵਾਸਤੇ, ਆਪਣਾ ਚੋਣ 'ਚ ਵਿਸ਼ਵਾਸ ਰੱਖਣ ਵਾਸਤੇ, ਚੋਣ ਪ੍ਰਕਿਰਿਆ ਨੂੰ ਪਾਰਦਰਸ਼ੀ ਬਣਾਉਣ ਵਾਸਤੇ, ਜੇ ਕੋਈ ਬੰਦਾ ਉੱਪਰਲਾ ਨਾ ਕਰਦਾ ਹੋਵੇ, ਜਿਵੇਂ ਡਾਕਟਰ ਜੇ ਇਲਾਜ ਨਾ ਕਰੇ ਤਾਂ ਮਰੀਜ਼ ਕਈ ਵਾਰ ਕੋਸ਼ਿਸ਼ ਕਰਦਾ ਯਾਰ ਚਾਹੇ ਤੰਦ ਪਿੱਟੀਏ ਪੱਟੀ ਪੁੱਟੀ ਆਪੇ ਕਰ ਲਈਏ, ਕਿਉਂਕਿ ਉਹਨੇ ਤਾਂ ਕਰਨੀ ਨਹੀਂ। ਸੋ ਇਸ ਕਰਕੇ ਇਹ ਜੇ ਧਿਆਨ ਰੱਖੀਏ ਤਾਂ ਮੈਨੂੰ ਲੱਗਦਾ ਹੈ ਕਾਫੀ ਕੁਛ ਇਹ ਅਸੀਂ ਜਿਹੜੇ ਸਾਡੇ ਸ਼ੰਕੇ ਨੇ ਘੱਟ ਤੋਂ ਘੱਟ ਉਹ ਦੂਰ ਹੋ ਸਕਦੇ।
ਜੀ ਸੋ ਡਾਕਟਰ ਸਾਹਿਬ, ਤੁਸੀਂ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਦੇਖਦੇ ਹਾਂ ਹੁਣ ਕੱਲ੍ਹ ਨੂੰ ਵੋਟਾਂ ਪੈ ਜਾਣਗੀਆਂ, ਵਿੱਚ ਦੋ ਦਿਨ ਹੋਰ ਹੋਣਗੇ ਤੇ ਚਾਰ ਤਰੀਕ ਨੂੰ ਨਤੀਜੇ ਆਉਣਗੇ। ਉਹਨਾਂ ਦੀ ਸਾਨੂੰ ਨਹੀਂ, ਪੂਰੇ ਦੇਸ਼ ਨੂੰ, ਵਿਦੇਸ਼ ਨੂੰ, ਜਿੱਥੇ ਜਿੱਥੇ ਵੀ ਇੰਡੀਅਨ ਡੈਮੋਕ੍ਰੇਸੀ 'ਚ ਥੋੜ੍ਹਾ ਬੜਾ ਵਿਸ਼ਵਾਸ ਰੱਖਣ ਵਾਲੇ ਲੋਕ ਬੈਠੇ ਆ, ਉਹਨਾਂ ਸਾਰਿਆਂ ਨੂੰ ਭਾਰਤ ਦੇ ਜਿਹੜੇ ਚੌਵੀ ਦੀ ਚੋਣ ਦੇ ਨਤੀਜਿਆਂ ਦੀ ਉਡੀਕ ਰਹੇਗੀ। ਤੁਸੀਂ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸ਼ੁਕਰੀਆ।